ਇਹ ਤਾਂ ਬਹੁਤ ਪੜ੍ਹੀ ਲਿਖੀ ਹੈ, ਇਹ ਤਾਂ ਸਿਰ ਚੜ੍ਹ ਗਈ, ਹਨਾ। ਮਤਲਬ ਗੱਲ ਹੁੰਦਾ ਕੁਝ ਵੀ ਨਹੀਂ, Actually she is more talented, ਹੈ ਨਾ, ਲਿਟਲ ਬਿਟ ਵੀ ਜੇ ਉਹ ਪੜ੍ਹ ਲਿਖ ਗਈ ਜਾਂ, ਹਨਾ, ਉਹਦੀ ਗਲਤੀ ਨਹੀਂ ਹੈ, she is appearing perfect.
<laughs> ਬਿਲਕੁਲ। ਯਾ ਜੀ
ਉਹਦਾ ਮਤਲਬ ਇਹ ਬੁੱਕ ਐਕਚੁਅਲੀ ਇਹ ਕਹਿੰਦੀ ਹੈ ਕਿ ਤੁਸੀਂ ਕਿਤੇ ਨਾ ਕਿਤੇ ਨਾ ਛੋਟੀ ਮੋਟੀ ਗਲਤੀ ਕਰ ਦਿਓ, ਆਪਦੇ ਆਪ ਨੂੰ ਡਮ ਸ਼ੋ ਕਰੋ ਥੋੜ੍ਹਾ ਜਿਹਾ।
ਜਾਂਦੇ ਹਾਂ ਆਪਣੇ ਗੁਰਦੁਆਰਾ ਸਾਹਿਬ, ਹਨਾ, ਤੇ ਆਪਾਂ ਨੂੰ ਪਤਾ ਹੈ ਆਪਣਾ ਲੰਗਰ ਦੀ ਪ੍ਰਥਾ ਹੈ, ਸਾਰਿਆਂ ਨੂੰ ਫ੍ਰੀ ਲੰਗਰ ਛਕਾਇਆ ਜਾਂਦਾ ਨਾਲ। ਤੇ ਲੈਟਸ ਸੇ ਆਪਾਂ ਇੱਕ ਵਾਰ ਗਏ, ਦੋ ਵਾਰ ਗਏ, ਤਿੰਨ ਵਾਰ ਆਪਾਂ ਲੰਗਰ ਛਕ ਕੇ ਆ ਗਏ। Some time you feel on your conscious we I am not doing ਸੇਵਾ, I am not doing enough or not contributing enough, ਹਨਾ।
ਵੀ ਮੈਂ ਲੱਗਦਾ ਨਾ, ਹਾਂਜੀ, ਵੀ ਬਿਨਾਂ ਸੇਵਾ ਕੀਤੇ ਆ ਗਿਆ ਮੈਂ।
ਹਾਂ, ਫੈਸੀਨੇਟਿੰਗ, ਕਨਿੰਗ, ਰੂਥਲੈਸ, ਇਹ ਕੋਈ ਨਾਰਮਲ ਬੁੱਕ ਨਹੀਂ ਹੈ। ਇਹ ਇੱਕ ਡੈਫੀਨਿਟ ਮੈਨੂਅਲ ਹੈ ਉਹਨਾਂ ਸਾਰੇ ਲੋਕਾਂ ਵਾਸਤੇ ਜੋ ਆਪਣੀ ਜ਼ਿੰਦਗੀ 'ਚ ਅਲਟੀਮੇਟ ਕੰਟਰੋਲ ਹਾਸਲ ਕਰਨਾ ਚਾਹੁੰਦੇ ਹਨ। ਦੇ ਵਿੱਚ ਸਭ ਤੋਂ ਜ਼ਿਆਦਾ ਰਿਕੁਐਸਟ ਕੀਤੀ ਜਾਣ ਵਾਲੀ ਬੁੱਕ ਹੈਗੀ ਹੈ ਨਾ forty-eight Laws of Power।
ਜੀ। ਬਹੁਤ ਇਹ ਜਿਹੜੀ ਬੁੱਕ ਹੈਗੀ ਆ, ਕਾਫੀ ਲੋਕ ਇਹਨੂੰ ਨੋਟੋਰੀਅਸ ਮੰਨਦੇ ਆ, ਇਹਨੂੰ ਥੋੜ੍ਹੀ ਜਿਹੀ ਸ਼ੈਤਾਨੀ ਮੰਨਦੇ ਆ, ਇਸ ਲਈ ਕਿਉਂਕਿ ਇਹਦੇ ਜਿਹੜੀਆਂ ਸਟ੍ਰੈਟਜੀਜ਼ ਹੈਗੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਐਕਸਟਰੀਮ ਨੇ।
ਜੀ, ਬਹੁਤ ਸਾਰੇ ਲਾਜ਼ ਆ ਜੋ ਤੁਹਾਨੂੰ ਟੀਚ ਕਰਦੇ ਆ ਡਿਫਰੈਂਟ ਕਾਈਂਡ ਆਫ ਪ੍ਰੂਡੈਂਸ, ਹਨਾ, ਤਰ੍ਹਾਂ ਦਾ ਕੌਨਫੀਡੈਂਸ ਵੀ ਬਿਲਡ ਕਰਦੇ ਆ। ਕੁਝ ਲਾਜ਼ ਇਦਾਂ ਦੇ ਵਿੱਚ ਹੈ, ਕਈ ਲਾਜ਼ ਤੁਹਾਨੂੰ ਰਿਕਮੈਂਡ ਕਰਦੇ ਆ ਵੀ ਕਿੱਦਾਂ ਤੁਸੀਂ ਆਪਣੀ ਸੈਲਫ ਪ੍ਰੀਜ਼ਰਵੇਸ਼ਨ ਕਰਨੀ ਹੈਗੀ ਆ, ਜਿਹਨੂੰ ਸਵੈ ਰੱਖਿਆ ਕਹਿੰਦੇ ਆਪਾਂ ਪੰਜਾਬੀ 'ਚ।
ਜੀ। ਹਾਂਜੀ ਭਾਜੀ, ਪਹਿਲਾ ਜੋ ਲਾਅ ਹੈਗਾ ਬੁੱਕ ਦਾ, ਇਹ ਕਾਫੀ ਬਹੁਤ ਆਇਰਨ ਲਾਅ ਹੈ। ਇਹਦਾ ਨਾਂ ਹੈਗਾ ਨੈਵਰ ਆਊਟਸ਼ਾਈਨ ਦਾ ਮਾਸਟਰ। ਮਤਲਬ ਇਹ ਰਾਈਟਰ ਕਹਿੰਦਾ ਉਹਨੇ ਵੀ ਬਹੁਤ ਗਲਤੀਆਂ ਕੀਤੀਆਂ ਨੇ ਇਸ ਮਾਮਲੇ ਦੇ ਵਿੱਚ, ਤੇ ਬਹੁਤ ਲੋਕ ਇਹ ਪ੍ਰੋਬਲਮ ਕ੍ਰੀਏਟ ਕਰਦੇ ਨੇ। ਜਿਹੜਾ ਉਹਨਾਂ ਦਾ ਗੁਰੂ ਹੁੰਦਾ, ਲੈਟਸ ਸੇ ਮੰਨ ਲਓ ਕਲਾਸਰੂਮ ਦੇ ਵਿੱਚ ਜਾਂ ਕਿਤੇ ਜੌਬ ਦੇ ਵਿੱਚ, ਬੰਦਾ ਉਹਨੂੰ ਆਊਟਸ਼ਾਈਨ ਕਰ ਜਾਂਦਾ, ਉਹ ਤੋਂ ਅੱਗੇ ਲੰਘ ਜਾਂਦਾ, ਗੁਰੂ ਨੂੰ ਪ੍ਰੋਬਲਮ ਹੋ ਜਾਂਦੀ ਹੈ ਉਸ ਚੀਜ਼ ਤੋਂ।
ਬਿਲਕੁਲ।
ਇਹ ਚੀਜ਼ ਮੈਂ ਨੋਟ ਕੀਤੀ ਹੈ। ਇਹਦੇ ਐਗਜ਼ਾਮਪਲ ਜੀ ਮੈਂ ਮੇਰੇ ਦਿਮਾਗ 'ਚ ਆਉਂਦੇ ਨੇ, ਜਿੱਦਾਂ ਮੰਨ ਲਓ ਨਾ ਆਪਣੀ ਕਮਿਊਨਿਟੀ ਦੇ ਵਿੱਚ ਮੋਸਟਲੀ ਲੋਕ ਟਰੱਕਿੰਗ ਕਰਦੇ ਨੇ, ਹਨਾ।
ਹੂੰ
ਮੈਂ ਬਹੁਤ ਸੁਣਿਆ ਕਿ ਬੰਦਾ ਇੰਡੀਆ ਤੋਂ ਆਉਂਦਾ, ਛੇ ਕੁ ਮਹੀਨੇ ਜਦੋਂ ਬੰਦਾ ਆ ਕੇ ਲਾਇਸੈਂਸ ਵਗੈਰਾ ਲੈ ਕੇ ਟਰੱਕ ਚਲਾਉਣ ਲੱਗਦਾ, ਉਹ ਥੋੜ੍ਹਾ ਵੈਲਥੀ ਹੋ ਜਾਂਦਾ ਬੰਦਾ, ਹਨਾ।
ਜੀ।
ਉਹਦੀਆਂ ਪ੍ਰੋਬਲਮਸ ਕ੍ਰੀਏਟ ਹੋਣ ਲੱਗ ਜਾਂਦੀਆਂ ਨੇ ਕੰਪਨੀ ਦੇ ਓਨਰ ਦੇ ਨਾਲ ਜਾਂ ਕਿਸੇ ਇਸ ਤਰ੍ਹਾਂ ਦੇ ਬੌਸ ਦੇ ਨਾਲ। ਉਹ ਕਿਉਂ ਹੁੰਦੀਆਂ ਨੇ? ਮੈਨੂੰ ਇੱਦਾਂ ਲੱਗਦਾ ਕਿ ਉਸ ਬੰਦੇ ਦਾ ਨਾ ਲਾਈਫ ਸਟਾਈਲ ਬਹੁਤ ਚੇਂਜ ਹੋ ਜਾਂਦਾ। He seems to be wealthy
ਜਾਂ ਜਿਹਨੇ ਉਸ ਨੂੰ ਉਸ ਲਾਈਨ ਦੇ ਵਿੱਚ ਲੈ ਕੇ ਆਂਦਾ ਹੋਣਾ, ਰਾਈਟ।
ਲੈ ਕੇ ਆਇਆ ਹੁੰਦਾ। ਇਹ ਬਹੁਤ ਇਹ ਐਕਚੁਅਲੀ ਬੜੀ ਇਸ ਤਰ੍ਹਾਂ ਦੀ ਚੀਜ਼ ਹੈ। ਐਂਡ ਉਹਨਾਂ ਦੀ ਕੰਪਲੇਂਟ ਕੀ ਹੁੰਦੀ ਹੈ, ਛੇ ਮਹੀਨੇ ਪਹਿਲਾਂ ਤਾਂ ਉਹ ਬੰਦਾ ਉਹਦਾ ਗੁਰੂ ਹੁੰਦਾ, ਉਹ ਬੜਾ ਵਧੀਆ ਮੰਨ ਰਿਹਾ ਹੁੰਦਾ, ਛੇ ਮਹੀਨੇ ਬਾਅਦ ਉਹ ਬੰਦਾ ਉਹਦਾ ਐਨਮੀ ਬਣ ਜਾਂਦਾ। ਇਹ ਮੇਰੇ ਨਾਲ ਐਕਚੁਅਲੀ ਮੈਨੂੰ ਕਾਫੀ ਲੋਕਾਂ ਨੇ ਸਟੋਰੀ ਦੱਸੀ ਹੈ।
ਜਦੋਂ ਹਾਂ ਤੁਸੀਂ ਆਪਣੇ ਮਾਸਟਰ ਨੂੰ ਜਿਹਨੇ ਤੁਹਾਨੂੰ ਇੰਟਰੋਡਿਊਸ ਕੀਤਾ ਹੁੰਦਾ ਉਸ ਲਾਈਨ ਦੇ ਵਿੱਚ, ਤਾਂ ਉਹਨੂੰ ਉਹਨੂੰ ਆਊਟਸ਼ਾਈਨ ਕਰਦੇ ਆ।
ਹਾਂਜੀ,
ਇਹਦਾ ਮੈਨੂੰ ਲੱਗਦਾ ਇਹ ਹੈਗਾ ਆ ਵੀ ਤੁਸੀਂ ਚਾਹੇ ਬੈਟਰ ਕਰ ਵੀ ਰਹੇ ਹੋ ਲਾਈਫ ਦੇ ਵਿੱਚ, ਪਰ ਜ਼ਿਆਦਾ ਉਹਨੂੰ ਡਿਸਪਲੇ ਨਾ ਕਰੋ ਸ਼ਾਇਦ।
ਡਿਸਪਲੇ ਨਾ ਕਰੋ। ਹਾਂਜੀ, ਮਤਲਬ ਤੁਸੀਂ ਇਹ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਵੈਲਥ ਇਕੱਠੀ ਨਾ ਕਰੋ, ਤੁਸੀਂ ਉਹਨੂੰ ਨਾ ਸ਼ੋਅ ਨਾ ਕਰੋ ਵੀ ਮੰਨ ਲਓ ਤੁਹਾਡੇ ਕੋਲ ਇੱਕ ਸਪੋਰਟਸ ਕਾਰ ਹੈ, ਤੁਸੀਂ ਉਹਨੂੰ ਰੋਜ਼ ਕੰਮ ਤੇ ਨਾ ਲੈ ਕੇ ਜਾਓ।
ਹਾਂ ਜੀ।
ਤੁਸੀਂ ਇੱਕ ਜੇ ਤੁਸੀਂ ਸਪੋਰਟਸ ਕਾਰ ਅਫੋਰਡ ਕਰ ਸਕਦੇ ਹੋ, ਤੁਸੀਂ ਛੋਟੀ ਕਾਰ ਵੀ ਅਫੋਰਡ ਕਰ ਸਕਦੇ ਹੋ ਇੱਕ ਹੋਰ, ਉਹ ਛੋਟੀ ਗੱਡੀ ਲੈ ਕੇ ਜਾਓ ਉੱਥੇ।
ਹੂੰ ਯਾ ਇਹ ਵੈਲਥ ਵਾਈਜ਼ ਵੀ ਹੋ ਸਕਦਾ, ਇਹ ਕੋਈ ਸਕਿੱਲ ਵਾਈਜ਼ ਵੀ ਹੋ ਸਕਦਾ ਵੀ ਤੁਸੀਂ ਕੋਈ ਸਕਿੱਲ ਨੂੰ ਬੈਟਰ ਮਾਸਟਰ ਕਰ ਲਓ, ਜਿਹਨੇ ਤੁਹਾਨੂੰ ਇੰਟਰੋਡਿਊਸ ਕੀਤਾ, ਰਾਈਟ?
ਇਟਸ ਹਾਂਜੀ ਹਾਂਜੀ,
ਬਟ ਹਮੇਸ਼ਾ ਮੈਨੂੰ ਲੱਗਦਾ ਥੋੜੀ ਜਿਹੀ ਰਿਗਾਰਡ ਉਹਦਾ ਕਰਦੇ ਰਹੋ ਤਾਂ ਕਿ ਉਹਨੂੰ ਇਦਾਂ ਨਾ ਲੱਗੇ ਵੀ ਤੂੰ ਵੀ ਤੁਸੀਂ
ਵੀ ਤੁਸੀਂ ਬੈਟਰ ਕਰ ਰਹੇ ਹੋ। ਤੁਸੀਂ ਲਵ ਮੈਰਿਜ ਕਰਾ ਲੈਂਦੇ ਹੋ, ਤੁਹਾਡਾ ਬੌਸ ਦੇ ਕੋਈ ਪ੍ਰੋਬਲਮ ਚੱਲ ਰਹੀ ਹੈ ਪਰਸਨਲ ਲਾਈਫ ਦੇ ਵਿੱਚ and he sees you getting love marriage, ਹਨਾ?
ਜੀ
ਤੁਸੀਂ ਉਹ ਤੁਹਾਨੂੰ ਉਹ ਚੀਜ਼ ਦੱਸਣ ਦੀ ਲੋੜ ਹੀ ਨਹੀਂ। ਤੁਸੀਂ ਉਹਨੂੰ ਐਂ ਦੱਸੋ ਸਾਡਾ ਨਾਰਮਲ ਵਿਆਹ ਹੋਇਆ, ਹੂ ਨੋਜ਼, ਹਨਾ?
ਬਿਲਕੁਲ
I think ਮੈਨੂੰ ਇੱਥੇ ਇਹ ਵੀ ਲੱਗਦਾ ਕਿ ਪਰਸਨਲ ਰਿਲੇਸ਼ਨਸ਼ਿਪ ਨਾ ਕੰਮ ਤੇ ਬਣਾਉਣੇ ਨਹੀਂ ਚਾਹੀਦੇ ਆਪਾਂ ਨੂੰ ਇਹ।
ਬਿਲਕੁਲ, ਥੋੜਾ ਜਿਹਾ ਇਹ ਉਹ- ਉਹੀ ਨਾ ਇਨਫੀਰੀਅਰਿਟੀ ਕੰਪਲੈਕਸ ਕਿਤੇ ਨਾ ਕਿਤੇ ਆਉਣ ਲੱਗ ਜਾਂਦਾ ਕੋਈ ਬੰਦੇ 'ਚ, ਉਹਨੂੰ ਲੱਗਦਾ ਵੀ ਮੇਰੇ ਤੋਂ ਅੱਗੇ ਕਿਉਂ ਨਿਕਲ ਰਿਹਾ।
ਹਾਂਜੀ
ਜੇ ਐਜ਼ ਲੌਂਗ ਐਜ਼ ਆਪਾਂ ਉਹਨੂੰ ਬਣਦੀ ਉਹਦੀ ਰਿਸਪੈਕਟ ਕਰਦੇ ਰਹੀਏ ਜਾਂ ਉਹਨੂੰ ਲੱਗੇ ਵੀ ਮੈਨੂੰ ਹਾਲੇ ਵੀ ਅ, ਤੇਰੀ ਜ਼ਰੂਰਤ ਹੈਗੀ ਆ, you being my previous boss ਜਾਂ ਪ੍ਰੀਵੀਅਸ ਮਾਸਟਰ ਜਾਂ ਜਿਹਨੇ, ਹਨਾ, ਜਾਂ ਆਪਾਂ ਉਹਨੂੰ ਐਜ਼ ਅ ਗੁਰੂ ਕਹਿੰਦੇ ਰਹੀਏ।
ਹਾਂਜੀ ਹਾਂਜੀ
ਅ, ਕਈ ਵਾਰੀ ਹੁੰਦੇ ਨਾ ਲੋਕ ਉਸ ਤੋਂ ਉੱਪਰ ਬਹੁਤ ਲੰਘ ਜਾਂਦੇ, ਚੇਲੇ ਜਿਹੜੇ ਹੈਗੇ ਆ ਜ਼ਿੰਦਗੀ 'ਚ ਉਹ ਬਹੁਤ ਕੁਝ ਬਣ ਜਾਂਦੇ ਆ, ਗੁਰੂ ਜਿਹੜੇ ਹੁੰਦੇ ਆ ਉਹਦੇ ਸਿੱਖ ਹੁੰਦੇ ਆ ਉੱਥੇ ਹੀ ਰਹਿ ਜਾਂਦੇ ਆ, ਬਟ ਟਿਲ ਰਿਸਪੈਕਟ ਪੇ ਕਰਦੇ ਆ ਉਹਨਾਂ ਨੂੰ, ਹਨਾ?
ਹਾਂਜੀ ਯਾ ਬਿਲਕੁਲ
ਤੇ I think that is the purpose of this law ਜਿਹੜੀ ਬੁੱਕ ਡਿਫਾਈਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਜੀ। ਇਹ ਮੈਨੂੰ ਪੁਆਇੰਟ ਬਹੁਤ ਵਧੀਆ ਲੱਗਿਆ। ਵੈਸੇ ਇਹ ਆਇਰਨ ਲਾਅ ਹੀ ਕਹਿੰਦਾ ਹੈ ਕਿ ਨੈਵਰ do this.
ਇਹ ਤਾਂ ਸੀਗਾ ਪਹਿਲਾ ਲਾਅ ਹਿੰਮਤ। ਇਸ ਤੋਂ ਬਾਅਦ ਜਿਹੜਾ ਮੈਨੂੰ ਲਾਅ ਵਧੀਆ ਲੱਗਿਆ, ਉਹ ਸੈਕੰਡ ਲਾਅ ਵੀ ਬਹੁਤ ਵਧੀਆ। ਲਾਅ ਤਾਂ ਵੈਸੇ ਸਾਰੇ ਹੀ ਵਧੀਆ ਤੇ ਆਪਾਂ ਸਾਰੇ ਤਾਂ ਆਪਾਂ ਡਿਸਕਸ ਨਹੀਂ ਕਰ ਸਕਦੇ, ਬਟ ਸੈਕੰਡ ਲਾਅ ਜਿਹੜਾ ਕਹਿੰਦਾ never put too much trust in friends, learn how to use enemies, right?
ਹੂੰ
ਤੇ ਇਹ ਲਾਅ ਵੀ ਬਹੁਤ ਇੰਪੋਰਟੈਂਟ ਹੈ ਨਾ।
ਇਹਨੂੰ ਤੁਸੀਂ ਕਿੱਦਾਂ ਐਕਸਪੈਂਡ ਕਰੋਗੇ? ਮਤਲਬ ਵੀ ਹੁਣ ਫॉर ਮੀ ਜਿਹੜੇ ਮੇਰੇ ਫਰੈਂਡਸ ਆ ਮੈਨੂੰ ਬਹੁਤ ਵਧੀਆ ਲੱਗਦੇ ਆ, ਮਤਲਬ ਇਹ ਸੋਚਣਾ ਥੋੜਾ ਜਿਹਾ ਮੈਨੂੰ ਹੈਰਾਨੀਜਨਕ ਲੱਗਦਾ ਵੀ ਮੈਂ ਐਨਮੀ ਨੂੰ ਕਿੱਦਾਂ ਜ਼ਿਆਦਾ ਪਸੰਦ ਕਰ ਸਕਦਾ।
ਜੀ। ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਕਹਿੰਦਾ be wary of your friends, they will betray you more quickly than the enemy. ਜੇ ਤੁਹਾਡੇ ਕੋਲੇ ਐਨੀਮੀਜ਼ ਨਹੀਂ ਹੈਗੇ ਨਾ, ਤਾਂ ਫਿਰ ਬਹੁਤ ਲਾਈਕਲੀ ਹੁੰਦਾ ਵੀ ਤੁਹਾਡੇ ਫਰੈਂਡਸ ਹੀ ਐਨਮੀ ਬਣ ਜਾਂਦੇ ਆ, ਤੇ ਉਹ ਐਨਮੀ ਨੂੰ ਕੇਅਰਫੁਲੀ ਚੂਜ਼ ਕਰਨਾ ਵੀ ਬਹੁਤ ਇੰਪੋਰਟੈਂਟ ਹੁੰਦਾ ਆ, ਜਿੱਥੇ ਤੱਕ ਰਾਈਟਰ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਰਾਈਟ?
ਹਾਂਜੀ ਜੀ
ਤੇ ਇਹਦੇ 'ਚ ਅਗਰ ਬੇਸਿਕਲੀ ਉਹਦਾ ਮੈਸੇਜ ਹੈਗਾ be rational, not be so emotional.
ਹੂੰ
ਜੇ ਤੁਸੀਂ ਫਰੈਂਡ ਦੇ ਵਿੱਚ ਟਰਸਟ ਦੀ ਗੱਲ ਕਰਦੇ ਆ, ਹਮੇਸ਼ਾ ਰੈਸ਼ਨੈਲਿਟੀ ਦਾ ਧਿਆਨ ਰੱਖੋ।
ਓਕੇ, ਇਹ ਤਾਂ ਚੀਜ਼ ਮੈਂ ਵੀ ਨੋਟ ਕੀਤੀ ਹੈ ਜੀ। ਮਤਲਬ ਆਪਾਂ ਲੈਟਸ ਸੇ ਆਪਾਂ ਕੋਈ ਕੰਮਕਾਰ ਸ਼ੁਰੂ ਕਰਦੇ ਹਾਂ, ਆਪਾਂ ਕਈ ਵਾਰੀ ਆਪਣੇ ਬਿਜ਼ਨਸ 'ਚ ਆਪਣੇ ਫਰੈਂਡ ਨੂੰ ਇੰਟਰੋਡਿਊਸ ਕਰ ਲੈਂਦੇ ਹਾਂ, ਉੱਥੋਂ ਪ੍ਰੋਬਲਮ ਕ੍ਰੀਏਟ ਸ਼ੁਰੂ ਹੋ ਜਾਂਦੀ ਹੈ।
ਜੀ
ਇਹ ਚੀਜ਼ ਮੈਂ ਬਹੁਤ ਆਮ ਦੇਖੀ ਹੈ, ਮਤਲਬ ਇੰਡੀਆ ਵਿੱਚ ਜਦੋਂ ਮੈਂ ਸੀਗਾ ਉਦੋਂ ਵੀ ਦੇਖਿਆ ਸੀ ਵੀ ਲੋਕੀ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੋਬਲਮ ਕ੍ਰੀਏਟ ਹੁੰਦੀ ਸੀਗੀ। ਇੱਥੇ ਆਇਆ ਇੱਥੇ ਵੀ ਇਹੀ ਹੁੰਦਾ ਹੀ ਆ।
ਹਾਂ, ਟਰਸਟ ਜਿਹੜੀ ਹੁੰਦੀ ਆ, ਲਾਇਲਟੀ ਜਿਹੜੀ ਆਪਾਂ ਨੂੰ ਲੱਗਦੀ ਹੁੰਦੀ ਆ ਆਪਣੇ ਫਰੈਂਡਸ ਤੋਂ ਮਿਲਣੀ, ਉਹ ਬਹੁਤ ਕੁਇਕਲੀ ਚੇਂਜ ਹੋ ਜਾਂਦੀ ਹੈ, ਹਨਾ, ਬਿਟਰੇਲ ਦੇ ਵਿੱਚ।
ਹਾਂਜੀ ਹਾਂਜੀ ਮੈਂ ਛੋਟੇ ਹੁੰਦੇ ਨਾ ਮੈਂ ਦੇਖ ਅਸੀਂ ਨਾ ਖੇਡਦੇ ਹੁੰਦੇ ਸੀਗੇ, ਮਤਲਬ ਨਾ ਗਰੁੱਪ ਬਣਾ ਕੇ ਖੇਡਦੇ ਸੀ ਮੁੰਡੇ ਮੁੰਡੇ, ਤਾਂ ਜਿਹੜੇ ਰਾਈਵਲ ਗਰੁੱਪ ਹੁੰਦੇ ਸੀ ਨਾ, ਮੈਂ ਦੇਖਿਆ ਇੱਕ ਵਾਰੀ ਦੋ ਮੁੰਡੇ ਸੀਗੇ ਰਾਈਵਲ ਜੇ ਸੀਗੇ ਬਿਲਕੁਲ, ਇੱਕ ਸਾਲ ਬਾਅਦ ਭਾਜੀ ਉਹ ਫਰੈਂਡਸ ਬਣ ਗਏ ਸੀ, ਬੈਸਟ ਫਰੈਂਡਸ। ਮਤਲਬ they were enemies actually, like ਉਹ ਲਿਟਰਲੀ ਇੱਕ ਦੂਜੇ ਨਾਲ ਬਹੁਤ ਲੜਦੇ ਸੀ, ਪਰ ਇੱਕ ਸਾਲ ਬਾਅਦ ਉਹ ਬੈਸਟ ਫਰੈਂਡ ਸੀਗੇ, ਉਸ ਤੋਂ ਬਾਅਦ ਉਹ ਕਦੀ ਅੱਡ ਨਹੀਂ ਹੋਏ। ਮਤਲਬ I think this law works.
ਯਾ ਸੋ ਇਸ ਤੋਂ ਬਾਅਦ ਅਗਰ ਅਗਲੇ ਲਾਅ ਦੀ ਗੱਲ ਕਰਾਂ ਤਾਂ ਮੈਨੂੰ ਲਾਅ ਨੰਬਰ ਪੰਜ ਇਹਦਾ ਬੁੱਕ ਦੇ ਵਿੱਚ ਬੜਾ ਪਸੰਦ ਹੈਗਾ।
Yeah ਹਾਂਜੀ
ਕਹਿੰਦਾ so much depends on your reputation, guard it with your life.
ਵੀ ਜਿਹੜਾ ਤੁਹਾਡੀ ਰੈਪੂਟੇਸ਼ਨ ਤੁਹਾਡੀ ਜ਼ਿੰਦਗੀ 'ਚ ਬਹੁਤ ਇੰਪੋਰਟੈਂਟ ਹੁੰਦੀ ਹੈ, ਤੁਹਾਡਾ ਡਿਸਾਈਡ ਹੁੰਦਾ ਵੀ ਤੁਸੀਂ ਕਿੰਨਾ ਸਕਸੈਸਫੁਲ ਹੋਵੋਗੇ।
ਹੂੰ
ਜੇ ਤੁਹਾਡੀ ਰੈਪੂਟੇਸ਼ਨ ਸਹੀ ਨਹੀਂ ਹੈਗੀ ਆਮ ਲੋਕਾਂ ਦੇ ਵਿੱਚ, ਤਾਂ ਬੜਾ ਮੁਸ਼ਕਲ ਹੋ ਜਾਂਦਾ, ਹਨਾ।
ਹੂੰ ਹੂੰ
ਇਟਸ ਕਹਿੰਦੇ reputation is a cornerstone of your power. ਹਮੇਸ਼ਾ ਅਲਰਟ ਰਹੋ ਤੇ ਕਹਿੰਦਾ ਆਪਣੇ ਪੋਟੈਂਸ਼ੀਅਲ ਅਟੈਕ ਜਿਹੜੇ ਹੋ ਸਕਦੇ ਆ ਨਾ, ਵਾਪਰਨ ਤੋਂ ਪਹਿਲਾਂ ਹੀ ਨਾਕਾਮ ਕਰਨ ਦੀ ਕੋਸ਼ਿਸ਼ ਕਰੋ, ਜੇ ਪੰਜਾਬੀ 'ਚ ਉਹਨੂੰ ਆਪਾਂ ਟਰਾਂਸਲੇਟ ਕਰੀਏ ਤਾਂ।
ਜੀ। ਮਤਲਬ ਜੇ ਆਪਾਂ ਇਹਨੂੰ ਆਪਣੀ ਆਮ ਜ਼ਿੰਦਗੀ 'ਚ ਲੈ ਜਾਈਏ, ਮੰਨ ਲਓ ਮੈਂ ਵਰਕ ਪਲੇਸ 'ਤੇ ਆ, ਕਿ ਆਪਾਂ ਇਹਨੂੰ ਇੱਦਾਂ ਸੋਚ ਸਕਦੇ ਹਾਂ ਕਿ ਮੰਨ ਲਓ ਜਿਵੇਂ ਮੈਂ ਇੱਕ ਨਾ ਮੈਂ ਇਸ ਤਰ੍ਹਾਂ ਦਾ ਪਰਸਨ ਆ ਜਿਹੜਾ ਕਿ ਕਿਸੇ ਨੂੰ ਜ਼ਿਆਦਾ ਉੱਚਾ ਨੀਵਾਂ ਨਹੀਂ ਬੋਲਦਾ, ਠੀਕ ਹੈ।
ਜੀ ਜੀ
ਮੇਰੇ ਜਿਹੜੇ ਕੋ ਵਰਕਰਸ ਨੇ ਜਾਂ ਬੌਸ ਹੈ ਕੋਈ ਵੀ, ਉਹਨਾਂ ਨੂੰ ਇੱਦਾਂ ਨਾਲ ਉਹਨੂੰ ਉਹਨਾਂ ਨੂੰ ਇੱਦਾਂ ਨਾ ਮੈਂ ਫੀਲ ਕਰਾਵਾਂ ਕਿ ਮੈਂ ਵੀਕ ਹਾਂ, ਕਿ ਮੈਂ ਆਪਦਾ ਸਟੈਂਡ ਨਹੀਂ ਲੈ ਸਕਦਾ। ਜਦੋਂ ਅਗਲੇ ਨੂੰ ਇਹ ਫੀਲ ਹੋ ਜਾਂਦਾ ਨਾ ਕਿ ਕਿ ਮੈਂ ਸਟੈਂਡ ਨਹੀਂ ਲੈ ਸਕਦਾ, ਉਹ ਮੈਨੂੰ ਪੁਸ਼ ਅਰਾਊਂਡ ਕਰ ਸਕਦੇ ਨੇ।
ਬਿਲਕੁਲ।
It happens, ਮੇਰੇ ਨਾਲ ਵੀ ਹੋਇਆ ਕਾਫੀ ਵਾਰ ਜੌਬ 'ਤੇ।
ਈਵਨ ਤੁਸੀਂ ਸਟਰੋਂਗ ਨਹੀਂ ਵੀ ਹੈਗੇ inside, still sometime you have to show that the strength you have. Like ਕਹਿੰਦੇ ਅਪੀਅਰੈਂਸ ਜਿਹੜੀ matter sometime more than the reality.
ਹਾਂਜੀ, ਮਤਲਬ ਮੋਰ ਲਾਈਕ ਕਿ I think dressing sense ਹੈ ਨਾ ਤੁਹਾਡੀ ਜਿਹੜੀ ਨਾ ਕਹਿ ਲਓ ਇੱਕ ਨਾ ਜੇ ਕੌਨਫੀਡੈਂਸ ਵੀ ਸ਼ੋਅ ਕਰਨਾ ਤਾਂ ਥੋੜ੍ਹਾ ਜਿਹਾ ਉਹਨੂੰ ਲੈ ਆਓ, ਫੇਕ ਹੀ ਲੈ ਆਓ ਚਾਹੇ, ਹੈ ਨਾ।
ਜੀ,
ਹਾਂਜੀ, ਇਹੀ ਮੈਨੂੰ ਮੈਨੂੰ ਲੱਗਦਾ ਇਹਦਾ ਮਤਲਬ ਹੈ।
ਇਹਦਾ ਮਤਲਬ ਇਹੀ ਹੈਗਾ basically it's not only about dressing sense, dressing sense is a part of the confidence ਜਿਹੜਾ ਤੁਸੀਂ ਜਿੱਦਾਂ ਤੁਸੀਂ ਕੈਰੀ ਕਰਦੇ ਹੋ ਆਪਣੇ ਆਪ ਨੂੰ, ਹਨਾ, ਲੋਕਾਂ ਦੇ ਵਿੱਚ, ਚਾਹੇ ਆਪਣੇ ਆਫਿਸ ਦੇ ਵਿੱਚ ਕਹਿ ਦਈਏ, ਜਿੱਥੇ ਮੈਟਰ ਕਰਦੀ ਤੁਹਾਡੀ, ਮੋਸਟਲੀ ਇਸ ਪ੍ਰੋਫੈਸ਼ਨਲ ਲਾਈਫ ਦੀ ਗੱਲ ਕਰ ਰਹੇ ਹਾਂ ਆਪਾਂ।
ਹੂੰ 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 ਹੂੰ
ਇਹ ਲਾਅ ਵੀ ਮੈਨੂੰ ਲਾਅ ਨੰਬਰ ਪੰਜ ਬੜਾ ਪਸੰਦ ਹੈਗਾ। ਇਸ ਤੋਂ ਬਾਅਦ ਜਿਹੜਾ ਮੈਨੂੰ ਲਾਅ ਪਸੰਦ ਹੈ, ਲਾਅ ਨੰਬਰ ਅੱਠ ਵੀ ਬਹੁਤ ਵਧੀਆ ਹੈ ਨਾ।
ਹਾਂਜੀ।
ਤੇ ਕਹਿੰਦਾ make other people come to you, ਕਹਿੰਦਾ use bait if necessary, ਵੀ ਲੋਕਾਂ ਨੂੰ ਆਪਣੇ ਕੋਲ ਆਉਣ ਦਿਓ, ਚਾਹੇ ਜਿਵੇਂ ਪੰਜਾਬੀ 'ਚ ਕਹਿੰਦੇ ਦਾਣਾ ਪਾਉਣ ਦੀ ਲੋੜ ਪਵੇ, ਆਪਾਂ ਦਾਣਾ ਪਾ ਕੇ ਕਬੂਤਰਾਂ ਨੂੰ ਬੁਲਾਉਂਦੇ ਹਾਂ, ਤੇ ਜੇ ਉਹ ਗੱਲ ਵੀ ਹੁੰਦੀ ਨਾ ਕੋਈ ਲਾਲਚ ਦੇ ਕੇ ਵੀ ਆਪਣੇ ਤੇ ਥੋੜ੍ਹਾ ਡਿਪੈਂਡ ਕਰੋ, ਹਨਾ।
ਓਕੇ ਓਕੇ
ਕਹਿੰਦੇ ਜਦੋਂ ਤੁਸੀਂ ਫੋਰਸ ਕਰਦੇ ਹੋ ਕਿਸੇ ਹੋਰ ਪਰਸਨ ਨੂੰ act according to you, you are the one who has the control.
ਹਾਂਜੀ
ਇਹਦੇ ਵਿੱਚ ਇਹਦਾ ਮੈਟਰ ਇਹੀ ਹੈ ਵੀ ਲੋਕਾਂ ਨੂੰ ਅਲੱਗ-ਅਲੱਗ ਟੈਕਟਿਕ ਯੂਜ਼ ਕਰਕੇ ਉਹਨਾਂ ਦੀ ਐਨਰਜੀ ਡਿਪਲੀਟ ਕਰੋ। ਮੈਨੂੰ ਜਿਹੜੀ ਇਹਦੇ 'ਚ ਐਗਜ਼ਾਮਪਲ ਯਾਦ ਆਉਂਦੀ ਹੈ, ਸਿਕੰਦਰ ਅਲੈਗਜ਼ੈਂਡਰ, ਜਿਹੜਾ ਬਹੁਤ ਕਦੇ ਹਾਰਿਆ ਨਹੀਂ ਜ਼ਿੰਦਗੀ 'ਚ, ਹਨਾ, ਤੇ ਬਹੁਤ ਲੜਾਈਆਂ ਲੜੀਆਂ, ਉਹਦੀਆਂ ਬੜੀਆਂ ਟੈਕਟਿਕਸ ਹੁੰਦੀਆਂ ਸੀ।
ਹਾਂਜੀ ਹਾਂਜੀ
ਉਹਦੇ ਵਿੱਚ ਇੱਕ ਟੈਕਟਿਕ ਸੀਗੀ, ਜਦੋਂ ਉਹ ਲੜਾਈ ਲੜਦਾ ਸੀ ਨਾ, ਪਹਿਲਾਂ ਆਪਣੇ ਨਾਰਮਲ ਜਿਹੜੇ ਸੋਲਜਰ ਸੀਗੇ ਉਹਨਾਂ ਨੂੰ ਜੋ 'ਚ ਉਤਾਰਦਾ ਸੀਗਾ ਮੈਦਾਨ 'ਚ, ਉਹ ਕਾਫੀ ਚਿਰ ਜਾਂ ਕਈ ਦਿਨ ਉਹ ਲੜਦੇ ਰਹਿੰਦੇ ਸੀਗੇ, ਤੇ ਜਦੋਂ ਲੱਗਦਾ ਸੀ ਵੀ ਦੂਜੀ ਦੀ ਐਨਰਜੀ ਡਿਪਲੀਟ ਹੋ ਗਈ ਹੈ ਸਾਹਮਣੇ ਵਾਲੇ ਦੀ, ਫਿਰ ਉਹਦੇ ਕੋਲੇ ਦਸ ਹਜ਼ਾਰ ਜਿਹੜੇ ਹਾਰਸ ਰਾਈਡਰ ਸੀਗੇ ਤੇ ਉਹਨਾਂ ਨੂੰ ਇੱਕਦਮ ਮੈਦਾਨ 'ਚ ਲਿਆਉਂਦਾ ਸੀ ਤੇ ਮੈਦਾਨ ਇੱਕਦਮ ਸਾਫ਼ ਕਰ ਦਿੰਦਾ ਸੀਗਾ ਉਹਨਾਂ ਦੀ ਐਨਰਜੀ ਡਿਪਲੀਟ ਕਰਕੇ।
ਹੂੰ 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 ਓਕੇ ਓਕੇ ਇਹ ਵੀ ਮਤਲਬ ਵਧੀਆ ਸਟ੍ਰੈਟਜੀ ਹੈ ਜੀ।
ਤੇ ਹਾਂਜੀ, ਇੱਕੋ ਲੈ ਕੇ ਆਉਂਦਾ ਸੀ ਆਪਣੇ ਏਰੀਏ ਦੇ ਵਿੱਚੋਂ ਲੋਕਾਂ ਨੂੰ, ਦੁਸ਼ਮਣ ਨੂੰ ਕਾਲ ਕਰਕੇ, ਤੇ ਉਹਦੇ ਨਾਲ ਕੀ ਹੁੰਦਾ, ਉਹਨੂੰ ਉਹਨੂੰ ਆਪਣੇ ਏਰੀਏ ਦਾ ਪਤਾ ਹੁੰਦਾ ਸੀ।
ਹਾਂਜੀ।
ਜਿਵੇਂ ਡੋਨਲਡ ਟਰੰਪ ਜਦੋਂ ਕਾਨਫਰੰਸ ਕਰਦਾ ਸੀਗਾ ਨਾ, ਉਹਦਾ ਟਰੰਪ ਟਾਵਰ ਦੇ ਵਿੱਚ ਜਿਹੜਾ ਆਫਿਸ ਸੀਗਾ ਉੱਥੇ ਉਹ ਬੁਲਾਉਂਦਾ ਹੁੰਦਾ ਸੀਗਾ ਮੇਨ ਜਿਹੜਾ ਮੀਡੀਆ ਹੁੰਦਾ ਸੀਗਾ, ਤੇ ਉਹ ਤਾਂ ਕਿ ਉਹਨਾਂ ਨੂੰ ਪਹਿਲਾਂ ਹੀ ਥੋੜ੍ਹਾ ਕਰ ਸਕੇ, ਹੈ ਨਾ, ਜਾਂ ਆਪਣੇ ਸੈਟਅਪ ਦੇ ਨਾਲ ਨਾ ਸਾਰਾ ਕੁਛ।
ਹੂੰ ਹੂੰ ਇੰਟੀਮੀਡੇਟ ਕਰ ਸਕੇ, ਹੈ ਨਾ। ਮਤਲਬ ਮਤਲਬ ਵੀ ਆਪਣੇ ਸਾਮਰਾਜ ਦੇ ਵਿੱਚ ਤੁਸੀਂ ਅਗਲੇ ਨੂੰ ਬੁਲਾਓ ਤਾਂ ਕਿ ਤੁਸੀਂ ਕੰਫ
ਜਿਹੜੀ ਗੇਮ ਪਲੇ ਕਰਨੀ ਆ ਆਪਣੇ ਸਰਫੇਸ 'ਤੇ ਕਰੋ ਤੁਸੀਂ।
ਆਪਦੇ ਸਰਫੇਸ 'ਤੇ ਕਰੋ ਵੀ ਦੂਜੇ ਪਲੇਅਰ ਦੇ ਘਰੇ ਨਾ ਜਾਓ, ਹਨਾ।
ਹਾਂਜੀ ਹਾਂ, ਬੇਸਿਕਲੀ ਬੇਸਿਕਲੀ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਆਪਦੇ ਏਰੀਏ 'ਚ ਜਾਂ ਆਪਣੀ ਜਿਹੜੀ ਸਟਰੈਂਥ ਤੇ ਪਲੇ ਕਰਨ ਵਾਲੀ ਗੱਲ ਹੈਗੀ ਹੈ ਨਾ, ਤੇ ਉਹ ਉਹਦੇ ਦੇ ਉੱਪਰ ਇਹ ਲਾਅ ਹੈਗਾ।
ਸਹੀ ਹੈ ਇਹ ਵੀ। ਹਾਂਜੀ ਹਾਂਜੀ
ਬਹੁਤ ਵਧੀਆ ਹੈਗਾ। ਲਾਅ ਦੀਆਂ ਐਗਜ਼ਾਮਪਲਸ ਬਹੁਤ ਡਿਫਰੈਂਟ ਡਿਫਰੈਂਟ ਹੈਗੀਆਂ ਇਹਦੇ ਵਿੱਚ।
ਬਿਲਕੁਲ ਜੀ। ਨੈਕਸਟ ਲਾਅ ਹੈਗਾ ਜੀ ਭਾਜੀ, ਲਾਅ ਟਵੈਲਥ ਹੈ, use selective honesty to disarm an enemy. Selective honesty ਦਾ ਮਤਲਬ ਹੁੰਦਾ, ਤੁਸੀਂ ਕਦੇ ਨੋਟ ਕੀਤਾ ਹੋਣਾ ਵੀ ਆਪਾਂ ਨੂੰ ਕਈ ਵਾਰ ਕੋਈ ਕਦੇ ਕੋਈ ਪਲੇ ਅਲੋਂਗ ਕਰਨਾ ਪੈਂਦਾ, ਆਪਾਂ ਨੂੰ ਪਤਾ ਹੈ ਜੇ ਆਪਾਂ ਸੱਚ ਬੋਲਾਂਗੇ ਨਾ ਆਪਾਂ ਫਸਾਂਗੇ, ਮਤਲਬ ਕਿ there are situations like that, ਇੱਕ ਹਰੇਕ ਦੀ ਲਾਈਫ 'ਚ ਹੁੰਦੀਆਂ ਨੇ। It's not like ਕਿ ਹਰ ਬੰਦਾ ਝੂਠਾ ਹੁੰਦਾ ਜਾਂ ਇਸ ਤਰ੍ਹਾਂ ਨਹੀਂ ਹੁੰਦਾ, ਕਈ ਵਾਰ ਬੋਲਣਾ ਪੈਂਦਾ। ਜੇ ਅਗਲੇ ਨੂੰ ਕੋਈ ਸ਼ੱਕ ਪੈਂਦਾ ਨਾ, ਤੁਹਾਨੂੰ ਫਿਰ ਉੱਥੇ ਓਨੈਸਟ ਬਣਨਾ ਪੈਣਾ, ਸਿਲੈਕਟਿਵ ਓਨੈਸਟ, ਕਿਤੇ ਕਿਤੇ ਸੱਚ ਬੋਲਣਾ ਪੈਣਾ।
ਰਾਈਟ, ਠੀਕ,
ਉਹਦਾ ਇੱਕ ਨਾ ਭਾਜੀ ਪੁਰਾਣੇ ਟਾਈਮਾਂ 'ਚ ਨਾ ਐਲ ਕਪੋਨੀ ਨਾਂ ਦਾ ਗੈਂਗਸਟਰ ਸੀਗਾ, ਮਤਲਬ ਜਿਵੇਂ ਐਸਕੋਬਾਰ ਦਾ ਵੀ ਇਹ ਗੁਰੂ ਸੀ ਕਹਿ ਲਓ, ਵੀ ਬਹੁਤ ਜ਼ਿਆਦਾ ਖਤਰਨਾਕ ਬੰਦਾ ਸੀ। ਇੱਕ ਬੰਦੇ ਦਾ ਨਾਂ ਸੀਗਾ ਵਿਕਟਰ ਵਿਕ ਲਸਟਿਕ ਕਰਕੇ, ਕੌਨ ਆਰਟਿਸਟ ਸੀਗਾ। ਉਹ ਬੰਦਾ ਕੀ ਕਰਦਾ, ਸਭ ਤੋਂ ਸਿਰੇ ਦਾ ਵੈਸੇ ਝੂਠਾ ਬੰਦਾ ਹੁੰਦਾ ਉਹ ਜਿਹੜਾ ਕੌਨ ਆਰਟਿਸਟ ਹੁੰਦਾ, ਇਹਦੇ ਕੋਲ ਜਾਂਦਾ, ਇਹਨੂੰ ਇਸ ਤਰ੍ਹਾਂ ਮਨਾ ਲੈਂਦਾ ਹੈਗਾ ਪੂਰੇ ਕੋਟ ਪੈਂਟ ਪਾ ਕੇ ਕਿ ਮੈਂ ਤੇਰੀ ਇਨਵੈਸਟਮੈਂਟ ਕਰਾਊਂਗਾ ਪੰਜਾਹ ਹਜ਼ਾਰ dollar the, back in somewhere like nineteen fifties, fifty thousand U S dollars.
right,
Al Capone ਉਹਦੀ ਗੱਲ ਮੰਨ ਕੇ ਉਹਨੂੰ ਪੈਸੇ ਦੇ ਦਿੰਦਾ।
ਹਾਂ
ਇਹ ਬੰਦਾ ਕੀ ਕਰਦਾ ਭਾਜੀ, ਇਹਨੂੰ ਪਤਾ ਹੈ ਜੇ ਇਹ ਪੈਸੇ ਲਾ ਕੇ ਲੈ ਕੇ ਭੱਜ ਜਾਂਦਾ, ਇਹ ਸਾਰੀ ਉਮਰ ਇਹ ਡਰ ਚ ਕੱਟੂਗਾ। ਇਹ ਕੀ ਕਰਦਾ, ਦੋ ਮਹੀਨੇ ਬਾਅਦ ਇਹਦੇ ਪੈਸੇ ਸਾਰੇ ਵਾਪਸ ਲੈ ਆਉਂਦਾ। ਐਲ ਕਪੋਨੀ ਨੂੰ ਕਹਿੰਦਾ ਯਾਰ ਵੀ ਗੱਲ ਬਣੀ ਨਹੀਂ ਹੈਗੀ, ਮੈਂ ਡੀਲ ਨਹੀਂ ਕਰ ਪਾਇਆ ਜੋ ਮੈਂ ਕਰਨਾ ਸੀਗਾ, ਵੀ ਆਮ ਸੌਰੀ। ਐਲ ਕਪੋਨੀ ਉਹਨੂੰ ਗੋਲੀ ਮਾਰਨ ਦੀ ਉਹ ਸੋਚਦਾ, ਪਰ ਉਹ ਜਦੋਂ ਦੇਖਦਾ ਵੀ ਇਹ ਤਾਂ ਪੈਸੇ ਸਾਰੇ ਵਾਪਸ ਲੈ ਆਇਆ ਹਨਾ, ਉੱਪਰੋਂ ਇਹ ਨਾ ਉੱਥੇ ਓਨੈਸਟ ਬਣ ਗਿਆ, ਸਿਲੈਕਟਿਵ ਓਨੈਸਟ ਬਣ ਗਿਆ। ਮਤਲਬ ਹੈ ਤਾਂ ਕੌਨ ਆਰਟਿਸਟ ਹੈ, ਉਸ ਮੋਮੈਂਟ ਤੇ ਓਨੈਸਟ ਬਣ ਗਿਆ, ਸਾਰੇ ਪੈਸੇ ਵਾਪਸ ਲੈ ਆਇਆ।
ਹਾਂ
ਨਾਲੇ ਉਹਨੂੰ ਮਾੜੀ ਜਿਹੀ ਸੈਡ ਸਟੋਰੀ ਦੱਸ ਦਿੰਦਾ ਵੀ ਯਾਰ ਮੇਰਾ ਪੈਸਿਆਂ ਦਾ ਔਖਾ ਹੈ। ਐਲ ਕਪੋਨੀ ਨਾਲੇ ਉਹਦੀ ਜਾਨ ਬਖਸ਼ਦਾ, ਨਾਲੇ ਉਹਨੂੰ ਪੰਜ ਹਜ਼ਾਰ ਯੂ ਐਸ ਡੀ ਦੇ ਕੇ ਤੋਰਦਾ ਵੀ ਮੈਂ ਕੁਛ ਵਾਪਸ ਵੀ ਲੈ ਆਇਆ।
ਕੁਛ ਵਾਪਸ ਲੈ ਕੇ ਆਇਆ ਮੈਂ।
ਐਕਚੁਅਲੀ ਉਹਦੀ ਅੱਖ ਪੰਜ ਹਜ਼ਾਰ ਤੇ ਹੁੰਦੀ ਹੈ, ਨਾ ਕਿ ਪੰਜਾਹ ਹਜ਼ਾਰ ਤੇ। That was his.
ਕਿਸੇ ਦੀ ਨਜ਼ਰ ਦੇ ਵਿੱਚ ਚੰਗਾ ਬਣਨਾ ਹਨਾ, ਮਤਲਬ ਆਪਣੇ ਸਿਲੈਕਟਿਵ ਰੀਜ਼ਨਸ ਵਾਸਤੇ, ਆਪਣੇ ਕੋਈ ਪਾਰਟਿਕੂਲਰ ਮਫਾਦ ਵਾਸਤੇ ਹਨਾ, ਤੇ ਉਹ ਉਸ ਨੂੰ ਡਿਫਾਈਨ ਕਰਦਾ ਇਹ ਲਾਅ ਹਨਾ, ਲਾਅ ਨੰਬਰ ਬਾਰਾਂ।
ਹਾਂਜੀ ਹਾਂਜੀ। ਇਹ ਬੰਦਾ ਭਾਜੀ ਇਹਨੇ ਇਸੇ ਨੇ ਆਈਫਲ ਟਾਵਰ ਵੇਚਿਆ ਸੀਗਾ ਇੱਕ ਬੰਦੇ ਨੂੰ, ਜਿਹੜਾ ਆਪਾਂ ਸੁਣਦੇ ਆ ਨਾ ਕੋਈ ਕੌਨ ਆਰਟਿਸਟ ਸੀਗਾ, ਇਹ ਇਹੀ ਬੰਦਾ ਸੀਗਾ,
ਹਾਂ, ਰਾਈਟ ਰਾਈਟ, ਹਾਂ, ਇਹ ਬੜਾ ਫੇਮਸ ਕੌਨ ਆਰਟਿਸਟ।
ਇਹ ਲਸਟਿਗ ਹੀ ਸੀਗਾ। ਇਹਨੇ ਉੱਥੇ ਵੀ ਸਿਲੈਕਟਿਵ ਓਨੈਸਟੀ ਯੂਜ਼ ਕੀਤੀ ਸੀਗੀ। ਬੰਦੇ ਨੂੰ ਸ਼ੱਕ ਪੈ ਗਿਆ, ਇਹ ਗਵਰਨਮੈਂਟ ਆਫੀਸ਼ੀਅਲ ਬਣ ਕੇ ਗਿਆ ਸੀਗਾ, ਬੰਦੇ ਨੂੰ ਸ਼ੱਕ ਪੈ ਗਿਆ ਉਹਨੂੰ। ਇਹ ਉਹਨੂੰ ਕੀ ਕਹਿੰਦਾ, ਇਹਨੇ ਸਿੱਧਾ ਹੀ ਇਹਨੇ ਉਹਦੇ ਮੂੰਹ ਤੇ ਬਰਾਈਬ ਮੰਗ ਲਈ, ਕਹਿੰਦਾ ਮੇਰਾ ਪੈਸਿਆਂ ਦਾ ਔਖਾ, ਮੈਂ ਬਰਾਈਬ ਲੈਣਾ ਚਾਹੁੰਦਾ। ਉਸ ਉਹਨੂੰ ਉਹਦੀ ਗੱਲ ਸੁਣ ਕੇ ਫਿਰ ਮੰਨ ਗਿਆ, ਉਹਨੂੰ ਲੱਗਾ ਵੀ ਹਾਂ ਗਵਰਨਮੈਂਟ ਵਾਲੇ ਇਦਾਂ ਹੀ ਕਰਦੇ ਆ, ਉਹ ਵੀ ਮੰਨ ਗਿਆ।
ਰਾਈਟ,
ਇਸ ਤਰ੍ਹਾਂ ਦਾ ਇਹ ਬੰਦਾ ਸੀਗਾ। ਇੱਕ ਭਾਜੀ ਹੈਗਾ ਲਾਅ ਨੰਬਰ ਤੇਰਾਂ, ਇਹ ਮੈਨੂੰ ਕਾਫੀ ਵਧੀਆ ਲੱਗਦਾ, Always appeal to the self interest. ਕਦੇ ਵੀ ਕਿਸੇ ਤੇ ਮਰਸੀ ਤੇ ਅਪੀਲ ਨਾ ਕਰੋ। ਇਹ ਭਾਜੀ ਹਿਸਟਰੀ ਦੇ ਵਿੱਚ ਵੀ ਰਿਕਾਰਡਡ ਹੈ, ਬਹੁਤ ਸਾਰੇ ਸਮਰਾਜੇ ਇਦਾਂ ਦੇ ਹੋਏ ਸੀਗੇ ਕਿ ਮਤਲਬ ਉਹ ਦੂਸਰੇ ਕੋਲ ਜਾਂਦੇ ਸੀ ਹੈਲਪ ਮੰਗਣ, ਤੇ ਜਦੋਂ ਅਗਲਾ ਸੈਲਫ ਇੰਟਰਸਟ ਦੀ ਗੱਲ ਕਰਦਾ ਸੀ ਨਾ, ਤਾਂ ਅਗਲਾ ਦੁਸ਼ਮਣ ਦੀ ਵੀ ਗੱਲ ਸੁਣ ਲੈਂਦਾ ਸੀਗਾ, ਜੇ ਮੰਨ ਲਓ ਕਿ ਉਹਦੇ ਫਾਇਦੇ ਦੀ ਗੱਲ ਕਰ ਰਿਹਾ ਉਹ, ਹਨਾ।
ਬਿਲਕੁਲ।
ਇਹਦਾ ਭਾਜੀ ਮੈਂ ਰੀਅਲ ਵਰਲਡ ਐਗਜ਼ਾਮਪਲ ਦਿੰਦਾ ਤੁਹਾਨੂੰ, it's young ਲੋਕਾਂ ਦੇ ਨਾਲ ਰਿਲੇਟਡ ਹੈ, ਡੇਟਿੰਗ ਦੇ ਨਾਲ, ਹਨਾ। ਮੰਨ ਲਓ ਤੁਸੀਂ you like some girl, ਠੀਕ ਹੈ, ਤੁਸੀਂ ਉਹਨੂੰ you know every day ਤੀਹ ਦਿਨ ਤੁਸੀਂ ਮਹੀਨੇ ਦੇ ਵਿੱਚ ਆਈਸ ਕੈਪ ਕਾਫੀ ਲੈ ਕੇ ਦੇ ਰਹੇ ਹੋ, and she is still not you know in your favour, ਹਨਾ। ਉਹਨੇ ਕਿਹਦੀ ਫੇਵਰ 'ਚ ਹੋਣਾ? ਜਿਹੜਾ ਬੰਦਾ ਸੈਲਫ ਇੰਟਰਸਟ 'ਚ ਹੈ ਉਹਦੇ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, somebody is playing basketball, right?
You might think ਕਿ ਬਾਸਕਟਬਾਲ 'ਚ ਕੀ ਖਾਸੀਅਤ ਹੈ, ਬਟ the thing is ਜਿਹੜਾ ਬੰਦਾ ਬਾਸਕਟਬਾਲ ਖੇਡਦਾ ਉਹ ਬੰਦਾ ਗੋਲ ਓਰੀਐਂਟਡ ਹੁੰਦਾ, ਠੀਕ ਹੈ, ਉਹ ਬੰਦਾ ਆਰਗੇਨਾਈਜ਼ਡ ਹੁੰਦਾ, ਤੀਜੀ ਗੱਲ ਉਹ ਬੰਦਾ ਕੁਝ ਤਰ੍ਹਾਂ ਦਾ ਟੀਮ ਪਲੇਅਰ ਹੁੰਦਾ।
ਯਾ Right.
He has got so many qualities which interest to her self interest, and you are wasting your money paying for all these coffees and all the food, and you're still not uh, in the relationship.
hmm
ਇਹ ਪ੍ਰੋਬਲਮ ਬੜੀ ਰੈਲੇਵੈਂਟ ਪ੍ਰੋਬਲਮ ਹੈ ਐਕਚੁਅਲੀ।
ਨਹੀਂ, ਸਹੀ ਗੱਲ ਹੈ।
ਹਾਂਜੀ,
ਸੈਲਫ ਇੰਟਰਸਟ ਜੋ ਤੁਸੀਂ ਦਿਖਾਉਂਦੇ ਆ ਨਾ ਵੀ ਬੰਦੇ ਤੁਸੀਂ ਮੇਰੇ ਨਾਲ ਕੰਮ ਕਰੋਗੇ, ਤੁਹਾਡਾ ਇਹ 'ਚ ਕੀ ਫਾਇਦਾ, ਜੇ ਉਹ ਚੀਜ਼ ਤੁਸੀਂ ਉਹਨੂੰ ਬੰਦੇ ਨੂੰ ਦਿਖਾ ਦਿੰਦੇ ਹੋ ਨਾ, ਪਹਿਲਾਂ ਪਿਕਚਰ ਦਿਖਾ ਦਿੰਦੇ ਹੋ, ਤੇ ਫਿਰ ਉਹ ਈਜ਼ੀ ਹੋ ਜਾਂਦਾ ਉਹਨੂੰ।
ਹੂੰ ਤੁਹਾਡਾ ਕੀ ਫਾਇਦਾ?
ਫਿਰ ਚਾਹੇ ਜਿੱਦਾਂ ਪਹਿਲਾ ਜਿਹੜਾ ਰੂਲ ਆਪਾਂ ਕੀਤਾ, ਕੌਨ ਕੌਨ ਕਰਨਾ, ਉਹਨੂੰ ਈਜ਼ੀ ਹੋ ਜਾਂਦਾ।
ਹਾਂਜੀ, ਕੌਨ ਕਰਨਾ ਮਤਲਬ it's actually ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਕੌਨ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਝੂਠ ਬੋਲ ਕੇ ਤੇ ਬਿਲਕੁਲ ਟੋਟਲੀ ਕੌਨ ਕਰ ਰਹੇ ਹਾਂ।
ਹੂੰ
ਐਕਚੁਅਲੀ ਨਾ it's art of deception. ਤੁਸੀਂ ਕਦੇ ਵੀ ਨੋਟ ਕਰਿਓ, ਕਿਸੇ ਨਾਲ ਵੀ ਤੁਸੀਂ ਜਦੋਂ ਤੁਸੀਂ ਆਪਣੇ ਵਾਈਫ ਨਾਲ ਗੱਲ ਕਰਦੇ ਹੋ ਜਾਂ ਬੱਚਿਆਂ ਨਾਲ ਗੱਲ ਕਰਦੇ ਹੋ, ਤੁਸੀਂ ਬਹੁਤ ਰੀਅਲ ਹੁੰਦੇ ਹੋ।
ਹੂੰ
ਤੁਸੀਂ ਕਦੇ ਕਿਸੇ ਬਿਜ਼ਨਸ ਮੀਟਿੰਗ 'ਚ ਜਾਂਦੇ ਹੋ ਨਾ, ਤੁਸੀਂ ਉਹ ਗੱਲਾਂ ਨਹੀਂ ਕਰ ਸਕਦੇ ਜਿਹੜੀਆਂ ਤੁਸੀਂ ਫੈਮਿਲੀ ਨਾਲ ਕਰਦੇ ਹੋ, right?
ਯਾ
That is sort of a deception.
ਬਿਲਕੁਲ, ਇਹ ਮਤਲਬ ਸਿਰਫ ਠੱਗੀ ਦਾ ਮਾਮਲਾ ਹੀ ਨਹੀਂ ਹੁੰਦਾ, ਇਟਸ ਕਈ ਵਾਰੀ ਕੋਈ ਲੌਂਗ ਟਰਮ ਦੇ ਵਿੱਚ ਕੋਈ ਅੱਛਾ ਵੀ ਉਹਦਾ ਮੋਟਿਵ ਹੋ ਸਕਦਾ ਹੈ।
Yeah ਹਾਂਜੀ
ਕੌਨ ਕਰਕੇ ਸਟਾਰਟਿੰਗ ਦੇ ਵਿੱਚ ਕਈ ਵਾਰੀ ਅਟਰੈਕਟ ਕਰਨਾ ਕਿਸੇ ਚੀਜ਼ ਨੂੰ ਹਨਾ ਦੇ ਨਾਲ ਕਿਸੇ ਬੰਦੇ ਨੂੰ ਟੇਬਲ ਤੇ ਲੈ ਕੇ ਆਉਣਾ, ਤੇ ਉਹ ਵੀ ਵੱਡਾ ਪੁਆਇੰਟ ਹੁੰਦਾ।
ਜੀ,
ਉਸ ਤੋਂ ਬਾਅਦ ਪਤਾ ਹੁੰਦਾ ਵੀ ਜੇ ਅਸੀਂ ਇਕੱਠੇ ਕੰਮ ਕਰਾਂਗੇ ਜਾਂ ਵਾਟਐਵਰ ਡੀਲ ਇਹ ਹੋਊਗੀ ਤੇ ਦੋਨਾਂ ਵਾਸਤੇ ਫਾਇਦਾ ਆ।
ਹੂੰ ਹੂੰ
ਤੇ ਲੇਕਿਨ ਕਈ ਵਾਰੀ ਅਗਲੀ ਪਾਰਟੀ ਨਾ ਉਹ ਸੁਣਨ ਨੂੰ ਤੁਹਾਡਾ ਆਈਡੀਆ ਤਿਆਰ ਹੀ ਨਹੀਂ ਹੁੰਦੀ, ਤੇ ਇਸ ਲਈ ਕਈ ਵਾਰ ਉਹ ਗਾਜਰ ਜਿਵੇਂ ਕੈਰਟ ਦਿਖਾਉਣੀ ਪੈਂਦੀ ਹੈ ਨਾ, ਉਹ ਉਹ ਸਾਰਾ
ਕੈਰਟ, ਹਾਂਜੀ। ਇੱਕ ਸਟੋਰੀ ਹੈਗੀ ਹੈ ਜੀ ਐਸਓਪ ਫੇਬਲ ਦੀ। ਆਪਾਂ ਛੋਟੇ ਹੁੰਦੇ ਕੋਈ ਸਟੋਰੀਆਂ ਹੁੰਦੀਆਂ ਸੀ, ਐਸਓਪ ਦੀ ਬੁੱਕ ਹੁੰਦੀ ਸੀਗੀ।
ਜੀ।
ਸਿੰਪਲ ਜੀ ਸਟੋਰੀ ਹੈ, ਬੰਦਾ ਨਾ ਬੰਦੇ ਦੇ ਖੇਤ 'ਚ ਦਰਖਤ ਹੁੰਦਾ, ਉਹਨੂੰ ਦਰਖਤ ਪਸੰਦ ਨਹੀਂ ਆਇਆ, ਉਹਨੂੰ ਐ ਹੁੰਦਾ ਵੀ ਮੈਂ ਵੱਢਦਾ। ਉੱਥੇ ਨਾ ਉਹਨੇ ਸਟੋਰੀ ਦਿਖਾਈ ਹੋਈ ਹੈ ਕਿ ਜਾਨਵਰ ਆ ਕੇ ਉਹਨੂੰ ਰੋਕਦੇ ਨੇ, ਬਈ ਤੂੰ ਨਾ ਵੱਢ, ਉਹਨੂੰ ਕਹਿੰਦੇ ਨੇ ਹਨਾ, ਤੇ ਨਹੀਂ ਸੁਣਦਾ ਉਹ, ਉਹ ਮਰਸੀ ਨਹੀਂ ਸੁਣਦਾ।
ਹੂੰ
ਉਹ ਨਾ ਇੱਕ ਉਹ ਦੇਖਦਾ ਮੱਖੀਆਂ ਦਾ ਛੱਤਾ ਲੱਗਿਆ ਹੁੰਦਾ, ਉਹਦੇ 'ਚ ਸ਼ਹਿਦ ਹੁੰਦਾ। ਜਦੋਂ ਉਹ ਟਰੀ ਤੇ ਲੱਗਿਆ ਸ਼ਹਿਦ ਦੇਖਦਾ ਨਾ ਵੀ ਇਹ ਮੈਂ ਇੱਥੋਂ ਸ਼ਹਿਦ ਲੈ ਸਕਦਾ, ਉਹ ਉਹਨੂੰ ਟਰੀ ਨੂੰ ਕਦੇ ਵੀ ਨਹੀਂ ਵੱਢਦਾ।
ਹਾਂ, ਰਾਈਟ
ਉਹਦਾ ਸੈਲਫ ਇੰਟਰਸਟ ਪੂਰਾ ਹੋ ਗਿਆ ਮਤਲਬ ਟਰੀ ਤੋਂ, ਹਨਾ, ਉਹਨੇ ਮਰਸੀ ਨਹੀਂ ਸੁਣੀ।
ਜੀ, ਬਿਲਕੁਲ।
ਮਤਲਬ this is how it works.
ਯਾ ਸੋ ਜੋ ਨੈਕਸਟ ਲਾਅ ਹੈਗਾ, ਲਾਅ ਨੰਬਰ ਸੋਲਾਂ, ਕਹਿੰਦਾ use absence to increase respect and honour.
ਹਾਂਜੀ,
ਇਹ ਲਾਅ ਮੈਨੂੰ ਬੜਾ ਪਸੰਦ ਹੈਗਾ ਐਕਚੁਅਲੀ। ਕਹਿੰਦੇ too much circulation makes the price go down, which is like ਜੇ ਤੁਸੀਂ ਬਹੁਤ ਹੀ ਵਿਜ਼ੀਬਲ ਹੋ, ਕਿਸੇ ਨਾਲ ਚਿਪਕੇ ਰਹਿੰਦੇ ਹੋ, ਤਾਂ ਉਹ ਤੁਹਾਡੀ ਕਦਰ ਵੈਸੇ ਘੱਟ ਜਾਂਦੀ ਹੈ ਲਾਈਫ ਦੇ ਵਿੱਚ ਨਾ।
ਬਿਲਕੁਲ ਜੀ, ਇਹ ਤਾਂ ਬੜਾ ਹੀ ਸਿੰਪਲ ਰੂਲ ਹੈ ਜੀ। ਮਤਲਬ ਇਹ ਇਹ ਬਹੁਤ ਲੋਕਾਂ ਨੂੰ ਮੈਨੂੰ ਇਦਾਂ ਲੱਗਦਾ ਪ੍ਰੋਬਲਮ ਆਉਂਦੀ ਹੈ।
ਬਿਲਕੁਲ।
ਮੈਂ ਇੰਨੀ ਜ਼ਿਆਦਾ ਮੈਂ ਸ਼ੇਰੋ ਸ਼ਾਇਰੀ ਸੁਣਦਾ ਨਾ ਜਿਹਦੇ 'ਚ ਹੁੰਦਾ ਕਿ ਤੁਸੀਂ ਸਾਡੀ ਕਦਰ ਨਹੀਂ ਪਾਈ। Thing is you are too visible, you are too visible everywhere, ਹਨਾ।
ਯਾ ਮੈਂ
ਮਤਲਬ ਅਗਲਾ ਇੱਕ ਫੋਨ ਕਰਦਾ ਤਾਂ ਤੁਸੀਂ ਮਿੰਟ 'ਚ ਹੀ ਅਵੇਲੇਬਲ ਹੁੰਦੇ ਹੋ।
ਮੈਨੂੰ ਵੀ ਹੁੰਦਾ ਜਦੋਂ ਤੁਸੀਂ ਨਾ ਕਿਤੇ ਸਟੈਬਲਿਸ਼ ਹੋ ਜਾਂਦੇ ਹੋ ਗਰੁੱਪ ਦੇ ਵਿੱਚ, ਸੋ ਟੈਂਪਰੇਰੀ ਜਿਹੜਾ ਵਿਡਰਾਲ ਹੁੰਦਾ ਨਾ, ਉਹ ਤੁਹਾਡੀ ਇੰਪੋਰਟੈਂਸ ਨੂੰ ਹੋਰ ਵਧਾ ਜਾਂਦਾ ਨਾ, ਤੇ people kind of admire you more.
ਹਾਂਜੀ, ਯਾ
ਜਦੋਂ ਤੁਸੀਂ ਇੱਕ ਪੀਕ ਤੇ ਜਾ ਕੇ, ਮੈਨੂੰ ਵੀ ਹੁੰਦਾ ਜਦੋਂ ਤੁਸੀਂ ਇੱਕ ਚੀਜ਼ ਕਰ ਲਓ ਨਾ, ਇੱਕ ਪੀਕ ਤੇ ਲੱਗਦਾ ਵੀ ਹੁਣ ਇਸ ਤੋਂ ਅੱਗੇ ਕੁਝ ਹੈ ਨਹੀਂ, ਤੇ then I try to take a step back ਤਾਂ ਟੂ ਕ੍ਰੀਏਟ that void ਹਨਾ, ਤੇ ਉਹ ਇੱਕ ਲਈ ਹੋਰ ਵੈਲਿਊ ਕ੍ਰੀਏਟ ਕਰਦਾ, kind of create a value through scarcity ਜਦੋਂ ਤੁਹਾਡੀ ਪ੍ਰੈਜ਼ੈਂਸ ਨਹੀਂ ਹੈਗੀ।
okay, ਯਾ
ਜਿੱਦਾਂ ਇਹਦੀ ਰੀਅਲ ਐਗਜ਼ਾਮਪਲ ਆਪਾਂ ਕਹਿੰਦੇ ਆ, ਜਦੋਂ ਲੈਟਸ ਸੇ ਰੋਜ਼ ਧੁੱਪ ਨਿਕਲਦੀ ਹੈ, ਸਨ ਸਨ ਦੀ ਵੈਲਿਊ ਨਹੀਂ ਹੁੰਦੀ, ਜਿਹੜੇ ਲੌਂਗਰ ਡੇਜ਼ ਹੁੰਦੇ ਆ ਰੇਨ ਵਾਲੇ, ਹਨਾ, ਤੇ ਉਸ ਤੋਂ ਬਾਅਦ ਸਨ ਜਿੱਦਾਂ ਨਿਕਲਦਾ, ਉਹਦੀ ਉਸ ਤਰ੍ਹਾਂ ਵੈਲਿਊ ਹੋ ਜਾਂਦੀ ਹੈ।
ਹੂੰ ਹੂੰ ਹਾਂਜੀ, ਬਿਲਕੁਲ,
ਇਸ ਤਰ੍ਹਾਂ ਜਿਹੜੀ ਐਬਸੈਂਸ ਵੀ ਤੁਹਾਡੀ ਜਿਹੜੀ ਤੁਹਾਡੀ ਵੈਲਿਊ ਇਨਕਰੀਜ਼ ਕਰਦੀ ਹੈ।
ਹਾਂਜੀ,
ਬਹੁਤ ਹੀ ਸਟ੍ਰੇਟ ਫਾਰਵਰਡ ਲਾਅ ਹੈਗਾ, but I think very useful ਵੀ ਤੁਸੀਂ ਤੁਹਾਡੀ ਬਹੁਤ ਜ਼ਿਆਦਾ ਅਬੰਡੈਂਸ ਨਹੀਂ ਹੋਣੀ ਚਾਹੀਦੀ ਕਿਤੇ।
simple, ਬਿਲਕੁਲ ਜੀ, ਬਿਲਕੁਲ। ਮੈਂ ਵੀ ਇਹਦੇ 'ਚ ਇੱਕ ਸਿੰਪਲ ਉਹੀ ਡੇਟਿੰਗ ਦਾ ਵੀ ਇੱਕ ਐਗਜ਼ਾਮਪਲ ਦੇ ਸਕਦਾ, ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਰੈਲੇਵੈਂਟ ਜਿਹਾ।
ਜੀ। ਹੂੰ
ਮੰਨ ਲਓ ਤੁਸੀਂ ਡੇਟਿੰਗ 'ਚ ਕੀ ਹੁੰਦਾ, ਮੋਸਟਲੀ ਲੋਕਾਂ ਦੀ ਸ਼ਿਕਾਇਤ ਕੀ ਹੁੰਦੀ ਹੈ ਕਿ ਮੈਂ ਅਵੇਲੇਬਲ ਰਹਿੰਦਾ ਪਰ ਦੂਜਾ ਬੰਦਾ ਅਵੇਲੇਬਲ ਨਹੀਂ ਰਹਿੰਦਾ।
ਹੂੰ
ਤੁਹਾਡੀ ਗਲਤੀ ਹੈ, ਤੁਸੀਂ ਚੌਵੀ ਘੰਟੇ ਅਵੇਲੇਬਲ ਰਹਿੰਦੇ ਹੋ। ਤੁਸੀਂ ਉਹਦੀ ਉਹਦੀ ਪਲੇਸ 'ਤੇ ਜਾ ਕੇ ਦੇਖੋ, ਉਹਨੂੰ ਇਹ ਲੱਗ ਰਿਹਾ ਕਿ ਤੁਸੀਂ ਬਿਲਕੁਲ ਕੁਛ ਨਹੀਂ ਕਰ ਰਹੇ ਲਾਈਫ 'ਚ। ਜੇ ਤੁਸੀਂ ਚੌਵੀ ਘੰਟੇ ਅਵੇਲੇਬਲ ਹੋ, ਉਹ ਤਾਂ ਫਿਰ ਸਿੱਧਾ ਹੀ ਨੈਗੇਟਿਵ ਇੰਪ੍ਰੈਸ਼ਨ ਪਊਗਾ, ਰਾਈਟ?
ਬਿਲਕੁਲ
ਮੇਰੀ ਇੱਕ ਉਹ ਹੈਗੀ ਆ ਆਬਜ਼ਰਵੇਸ਼ਨ ਮਤਲਬ।
ਸਹੀ ਪੁਆਇੰਟ ਹੈ ਬਿਲਕੁਲ।
ਹਾਂਜੀ।
ਨੈਕਸਟ ਲਾਅ ਜਿਹੜਾ ਮੈਨੂੰ ਪਸੰਦ ਹੈਗਾ ਹਿੰਮਤ, ਉਹ ਲਾਅ ਨੰਬਰ ਉਨੱਤੀ ਹੈਗਾ, ਜਿਹੜਾ ਕਹਿੰਦਾ plan all the way to the end.
ਹੂੰ ਹੂੰ
ਤੁਹਾਨੂੰ ਨਾ ਇੱਕ ਫੋਰਸਾਈਟ ਹੋਣੀ ਚਾਹੀਦੀ ਆ, ਤੁਹਾਡਾ ਵਿਜ਼ਨ ਹੋਣਾ ਚਾਹੀਦਾ, ਲੌਂਗ ਟਰਮ ਵਿਜ਼ਨ, ਜੋ ਵੀ ਤੁਸੀਂ ਕਰਦੇ ਹੋ ਵੀ ਇਹਦੇ ਐਂਡ ਰਿਜ਼ਲਟ ਤੁਸੀਂ ਕੀ ਕੱਢਣਾ ਚਾਹੁੰਦੇ ਹੋ, ਕੋਈ ਵੀ ਕੰਮ ਤੁਸੀਂ ਕਰਦੇ ਹੋ ਨਾ।
ਹਾਂਜੀ।
So the ending is everything they call, right?
ਹੂੰ
ਕਹਿੰਦੇ plan all the way, taking into account all the possibility, ਜੋ ਵੀ ਕਨਸੀਕੁਐਂਸਸ ਹੋ ਸਕਦੇ ਨੇ, ਆਬਸਟੈਕਲਸ ਆ ਸਕਦੀਆਂ ਤੁਹਾਡੇ 'ਚ, ਨਾ। ਇਹ ਤੁਹਾਨੂੰ ਇੱਕ ਤਰ੍ਹਾਂ ਹੀ ਪ੍ਰਪੇਅਰ ਕਰ ਦਿੰਦਾ ਹੈ ਪਹਿਲਾਂ ਹੀ।
ਜੀ।
ਜੇ ਤੁਸੀਂ ਸਾਰੀਆਂ ਆਬਸਟੈਕਲਸ ਪਹਿਲਾਂ ਹੀ ਤੁਸੀਂ ਟਰਾਈ ਕਰ ਲੈਂਦੇ ਹੋ ਜਾਂ ਕੀ ਕੀ ਪ੍ਰੋਬਲਮ ਆ ਸਕਦੀਆਂ, ਤੇ ਫਿਰ ਤੁਸੀਂ ਓਵਰਵੈਲਮ ਨਹੀਂ ਹੁੰਦੇ ਜਦੋਂ ਇਦਾਂ ਦੀ ਸਰਕਮਸਟੈਂਸ ਐਕਚੁਅਲੀ ਹੁੰਦੇ ਆ ਉਸ ਜਰਨੀ ਦੇ ਥਰੂ।
ਹੂੰ ਹੂੰ
ਤੇ ਇਹ I think ਬਹੁਤ ਇੰਪੋਰਟੈਂਟ ਹੈ, ਜੇ ਤੁਸੀਂ ਪਲਾਨ ਕਰ ਲੈਂਦੇ ਹੋ as much you can till all the way.
ਬਿਲਕੁਲ।
ਤੁਸੀਂ ਹਰ ਚੀਜ਼ ਤਾਂ ਨਹੀਂ ਡੇਲੀ ਬੇਸ ਤੇ ਕਰ ਸਕਦੇ, ਬਟ ਫਿਰ ਵੀ ਤੁਸੀਂ ਮੋਟੀ ਮੋਟੀ ਚੀਜ਼ਾਂ ਫੋਰਸੀ ਕਰ ਸਕਦੇ ਹੋ ਹੈਗੇ ਹੋ, ਜਿੱਥੇ ਤੱਕ ਮੈਨੂੰ ਲੱਗਦਾ। ਜਿੰਨਾ ਤੁਸੀਂ ਜ਼ਿਆਦਾ ਕਰੋਗੇ, ਓਨਾ ਤੁਹਾਡੀ ਜਰਨੀ ਈਜ਼ੀ ਹੋ ਜਾਏਗੀ, ਜੇ ਤੁਸੀਂ ਜ਼ਿਆਦਾ ਜਿਹੜੀਆਂ ਆਬਸਟੈਕਲ ਪਹਿਲਾਂ ਹੀ ਫੋਰਸੀ ਕਰ ਲੈਂਦੇ ਹੋ, ਹਨਾ।
ਮਤਲਬ ਕਿ ਇੱਕ ਜਿਵੇਂ ਕਹਿ ਲਓ ਪੱਕਾ ਨਿਸ਼ਾਨਾ, ਜੇ ਮੰਨ ਲਓ ਆਪਾਂ ਦਿੱਲੀ ਪਹੁੰਚਣਾ ਹੈ ਤਾਂ ਮਤਲਬ ਰਸਤੇ ਤੇ ਆਪਾਂ ਕਿਤੇ ਰੁਕ ਸਕਦੇ ਹਾਂ, ਪਰ ਅਲਟੀਮੇਟਲੀ ਦਿੱਲੀ ਪਹੁੰਚਣਾ ਹੈ।
ਹੂੰ ਯਾ ਹਾਂ, ਉਹਦੇ ਵਿੱਚ ਜਦੋਂ A ਤੋਂ B ਤੋਂ ਜਾਂਦੇ ਆ ਨਾ, ਪਹਿਲਾਂ ਪਹਿਲਾਂ ਦੇਖੋ ਵੀ ਕਿਹੜੀਆਂ ਕਿਹੜੀਆਂ ਹਰਡਲ ਆ ਸਕਦੀਆਂ ਤੁਹਾਨੂੰ ਨਾ, ਮੌਸਮ ਖਰਾਬ ਹੋ ਸਕਦਾ, ਤੁਹਾਡੀ ਗੱਡੀ ਖਰਾਬ ਹੋ ਸਕਦੀ ਹੈ, ਇਹ ਉਹ।
ਹਾਂਜੀ। ਹਾਂਜੀ।
ਪਹਿਲਾਂ ਹੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਪ੍ਰਪੇਅਰ ਕਰਕੇ ਚੱਲੋਗੇ ਨਾ, ਅਗਰ ਉਹ ਚੀਜ਼ ਹੋ ਵੀ ਜਾਂਦੀ ਹੈ ਤੁਹਾਡੇ ਨਾਲ, then you are not shocked.
Okay.
So it's this law is all about patience actually. ਜਿਵੇਂ ਫੋਰਸਾਈਟ ਆਫ ਬੀਇੰਗ ਕੰਟਰੋਲ ਜਿਹਨੂੰ ਕਹਿੰਦੇ ਆ ਨਾ, foresight of being control of your emotions and ਜਿਹੜੀ ਵੀ ਕਿਓਸ ਹੁੰਦੀ ਆ ਲਾਈਫ ਦੇ ਵਿੱਚ ਜਦੋਂ ਆਪਾਂ ਕੁਝ ਵੀ ਵੱਡਾ ਕੰਮ ਕਰਦੇ ਆ, ਉਹੀ ਹੈ ਨਾ, ਤੁਸੀਂ ਪਲਾਨ ਡਿਟੇਲ ਦੇ ਵਿੱਚ ਕਰੋ ਤੇ ਤੁਹਾਡਾ ਗੋਲ ਕ੍ਰਿਸਟਲ ਕਲੀਅਰ ਹੋਣਾ ਚਾਹੀਦਾ, ਜਿੱਥੇ ਤੱਕ ਮੈਨੂੰ ਲੱਗਦਾ ਇਹ ਲਾਅ ਉਹ ਚੀਜ਼ ਨੂੰ ਡਿਫਾਈਨ ਕਰਦਾ ਹੈ, ਹਨਾ।
ਓਕੇ। ਹੂੰ ਬਿਲਕੁਲ।
ਤੇ ਤੁਹਾਡੇ ਕੋਲੇ ਹੋਰ ਐਗਜ਼ਾਮਪਲ ਹੈਗੀ ਇਹਦੇ ਵਾਸਤੇ ਵੀ?
ਆ ਮੇਰੇ ਦਿਮਾਗ 'ਚ ਇੱਕ ਐਗਜ਼ਾਮਪਲ ਆਈ ਹੈ ਜੀ, ਜਿੱਦਾਂ ਸਟਾਕ ਮਾਰਕੀਟ ਹੈ, ਜਿੱਦਾਂ ਆਪਣਾ ਨਾ ਇੱਕ ਡੈਫੀਨੇਟ ਜਿਹਾ ਗੋਲ ਹੋਣਾ ਚਾਹੀਦਾ ਕਿ ਆਪਾਂ ਕਿੰਨੇ ਪੈਸੇ ਬਣਾਉਣੇ ਆ। ਜੇ ਮੈਂ ਇੱਦਾਂ ਸੋਚ ਲਾਂ ਨਾ ਕਿ ਮੈਂ ਬਹੁਤ ਪੈਸਾ ਬਣਾਉਣਾ, ਤਾਂ ਮੈਂ ਮਤਲਬ ਇੰਨੀਆਂ ਗਲਤ ਸਟ੍ਰੈਟਜੀਆਂ ਯੂਜ਼ ਕਰੂੰਗਾ ਕਿ ਜੋ ਬਹੁਤ ਪੈਸੇ ਬਣਾਉਣ ਦੇ ਮੈਂ ਨੇੜੇ ਪਹੁੰਚੂੰਗਾ ਹੀ ਨਹੀਂ ਕਦੇ ਵੀ। ਜੇ ਮੈਂ ਮੰਨ ਲਓ ਐਂ ਸੋਚ ਲਾਂ ਕਿ you know ਇਸ ਸਾਲ ਮੈਂ ਇੱਕ ਲੱਖ ਡਾਲਰ ਬਣਾਉਣਾ ਇਨ ਸਟਾਕ ਮਾਰਕੀਟ, ਫਿਰ ਮੈਂ ਥੋੜ੍ਹੀਆਂ ਠੀਕ ਠਾਕ ਸਟ੍ਰੈਟਜੀਆਂ ਯੂਜ਼ ਕਰੂੰਗਾ ਜਿਹੜੀਆਂ ਸੇਫ ਹੁੰਦੀਆਂ।
ਹੂੰ
ਜੇ ਮੈਂ ਐਂ ਸੋਚ ਲਾਂ ਨਾ ਕਿ ਮੰਨ ਲਓ ਉਸ ਬੰਦੇ ਜਿੰਨਾ ਪੈਸਾ ਬਣਾਉਣਾ ਜਿਹਨੇ ਪੰਜ ਲੱਖ ਬਣਾ ਲਿਆ, ਫਿਰ ਭਾਜੀ ਮੈਂ ਲੈਵਰੇਜ ਵੀ ਕਰੂੰਗਾ, ਫਿਰ ਮੈਂ ਰਿਸਕੀ ਬੈਟ ਕਰੂੰਗਾ ਨਾ ਪੂਰਾ, ਫਿਰ ਉੱਥੇ ਨੁਕਸਾਨ ਹੋਊਗਾ।
ਹੂੰ ਹਾਂ, ਇੱਕ ਉਹੀ ਨਾ ਰੈਸ਼ਨਲ ਤੇ ਇੱਕ ਡਿਫਾਈਨਡ ਗੋਲ ਜਿਹਾ ਹੋਣਾ ਚਾਹੀਦਾ।
ਹਾਂਜੀ, I think ਇਹੀ ਇਸ ਬੁੱਕ ਦਾ ਕਰਕਸ ਹੈਗਾ ਕਿ ਰੈਸ਼ਨਲ ਥਿੰਕਿੰਗ ਰੱਖੋ, ਫੀਲਿੰਗਸ ਤਾਂ ਇਹ ਬੁੱਕ ਹੈ ਹੀ ਨਹੀਂ, ਮਤਲਬ you can't be feeling, ਤੁਹਾਡੇ ਕੋਲ ਫੀਲਿੰਗ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਐਕਚੁਅਲੀ ਇਹ ਰਾਈਟਰ ਦਾ ਵੀ ਕਰਕਸ ਹੈ, ਕਹਿੰਦਾ things should not be personal. ਕੋਈ ਬੰਦਾ ਤੁਹਾਡੇ ਨਾਲ ਕਿਵੇਂ ਵਿਹਾਰ ਕਰਦਾ ਨਾ, it should not be personal because ਉਹ ਉਹ ਉਸ ਤਰ੍ਹਾਂ ਦਾ ਹੀ ਹੈ, he is a different kind of a person.
ਯਾ
ਮਤਲਬ ਉਹਨੇ ਬਹੁਤ ਵਧੀਆ ਐਕਚੁਅਲੀ ਐਕਸਪਲੇਨ ਕੀਤਾ ਸੀਗਾ, ਕਹਿੰਦਾ ਕਹਿੰਦਾ ਉਹ ਬੰਦਾ ਚੈਸ ਦਾ ਗ੍ਰੈਂਡ ਮਾਸਟਰ ਹੈ, ਠੀਕ ਹੈ, ਤੁਸੀਂ ਕੋਈ ਛੋਟੀ ਮੋਟੀ ਗੇਮ ਦੇ ਮਾਸਟਰ ਹੋ, ਉਹ ਚੈਸ ਦਾ ਗ੍ਰੈਂਡ ਮਾਸਟਰ ਹੈ। ਜੇ ਤੁਹਾਨੂੰ ਇਹ ਰੂਲ ਹੀ ਨਹੀਂ ਪਤਾ ਹੋਣਗੇ, ਤੁਸੀਂ ਉਹਦੇ ਨਾਲ ਸਰਵਾਈਵ ਹੀ ਨਹੀਂ ਕਰ ਸਕਦੇ।
ਯਾ ਬਿਲਕੁਲ, ਇਹ ਬਹੁਤ ਵੱਡਾ ਸਕਿੱਲ ਹੈ। ਆਪਾਂ ਹੁਣ ਜਦੋਂ ਇਮੋਸ਼ਨਸ ਦੀ ਗੱਲ ਕਰਦੇ ਹਾਂ ਨਾ, ਮੈਂ ਇੱਕ ਕਿਤਾਬ ਪੜ੍ਹੀ ਸੀਗੀ ਇਮੋਸ਼ਨਲ ਇੰਟੈਲੀਜੈਂਸ, ਉਹਦੇ ਵਿੱਚ ਬੜੀਆਂ ਵਧੀਆ ਵਧੀਆ ਐਗਜ਼ਾਮਪਲ ਦਿੱਤੀਆਂ ਤੇ ਬਹੁਤ ਉਹਨਾਂ ਨੇ ਡਿਟੇਲ 'ਚ ਡਿਸਕ੍ਰਾਈਬ ਕੀਤਾ ਸੀ ਆਫ ਕੋਰਸ ਵੀ ਜੇ ਤੁਸੀਂ ਹਰ ਚੀਜ਼ ਇਮੋਸ਼ਨਲੀ ਸੋਚਦੇ ਹੋ ਤਾਂ ਤੁਹਾਨੂੰ ਕਿੰਨੀਆਂ ਪ੍ਰੋਬਲਮ ਆਉਂਦੀਆਂ ਲਾਈਫ ਦੇ ਵਿੱਚ।
ਓਕੇ, ਹਾਂਜੀ,
ਜੇ ਤੁਸੀਂ ਉਹਨੂੰ ਓਨੇ ਰੈਸ਼ਨਲੀ ਦੇਖੋਗੇ ਤਾਂ ਤੁਹਾਡੀਆਂ ਬਹੁਤ ਸਾਰੀਆਂ ਪ੍ਰੋਬਲਮ ਵੈਸੇ ਹੀ ਸੋਲਵ ਹੋ ਜਾਣਗੀਆਂ।
ਤਾਂ ਹੀ ਭਾਜੀ ਮੈਂ ਨਾ ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ ਬਹੁਤ ਰੈਲੇਵੈਂਟ ਹੋ ਗਿਆ ਆਪਣੀ ਲਾਈਫ 'ਚ ਨਾ, ਆਪਾਂ ਰੋਜ਼ ਦੇਖਦੇ ਹਾਂ, ਉਹਦੇ ਉੱਤੇ ਨਾ ਮੈਂ ਨੋਟ ਕੀਤਾ ਬਹੁਤ ਚੀਜ਼ਾਂ ਇਮੋਸ਼ਨਲ ਨੇ। ਲਾਈਕ you know ਤੁਹਾਨੂੰ ਹਰੇਕ ਪਾਸਿਓਂ ਅਟੈਕ ਆਉਂਦਾ। ਲੈਟਸ ਸੇ ਜੇ ਤੁਸੀਂ ਇਮੀਗ੍ਰੈਂਟ ਹੋ, ਤੁਹਾਡੇ ਉੱਤੇ ਅਟੈਕ ਆਊਗਾ ਕਿ ਤੁਸੀਂ ਆਪਣੇ ਘਰੋਂ ਦੂਰ ਬੈਠੇ ਹੋ, ਠੀਕ ਹੈ। ਪੋਲੀਟੀਸ਼ੀਅਨ ਅਟੈਕ ਕਰ ਰਿਹਾ ਕਿ ਤੁਹਾਡੇ ਕੋਲ ਪੈਸੇ ਘੱਟ ਹੈ, you know ਹਰ ਤਰ੍ਹਾਂ ਦਾ ਅਟੈਕ ਹੈ। ਐਦਾਂ ਹੁਣ ਜੇ ਸੋਚਣ ਲੱਗ ਗਿਆ ਮੈਂ ਮੈਂ ਤਾਂ ਘਰੋਂ ਬਾਹਰ ਹੀ ਨਹੀਂ ਨਿਕਲ ਸਕਦਾ ਵੀ you know everywhere I am oppressed, ਮੈਂ ਤਾਂ ਇਮੋਸ਼ਨਲੀ ਰਹੂੰਗਾ। I think emotional ਨੂੰ ਸਾਈਡ ਤੇ ਰੱਖ ਦੇਣਾ ਚਾਹੀਦਾ।
ਬਿਲਕੁਲ, ਜਿੰਨਾ ਤੁਸੀਂ ਇਮੋਸ਼ਨ ਫ੍ਰੀ ਹੋ ਕੇ ਜਾਂ ਇਮੋਸ਼ਨ ਨੂੰ ਆਪਣੇ ਕੰਟਰੋਲ ਕਰਕੇ ਚੱਲ ਸਕਦੇ ਹੋ ਤਾਂ ਉਨੇ ਜ਼ਿਆਦਾ ਕਾਮਯਾਬ ਹੋਣ ਦੇ ਚਾਂਸਸ ਹੁੰਦੇ ਆ।
ਹਾਂਜੀ
ਅੱਜ ਕੱਲ੍ਹ ਦੀ ਜੋ ਲਾਈਫ ਹੈਗੀ ਹੈ, ਬਹੁਤ ਹੀ ਕੰਪੀਟੀਟਿਵ ਲਾਈਫ ਹੈਗੀ ਹੈ ਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਹਾਂਜੀ ਬਿਲਕੁਲ,
ਇਸ ਤੋਂ ਬਾਅਦ ਅਗਰ ਗੱਲ ਕਰੀਏ ਲਾਅ ਨੰਬਰ ਚਾਲੀ, ਬਹੁਤ ਮੇਰਾ ਫੇਵਰਟ ਲਾਅ ਹੈਗਾ ਵੀ, ਕਹਿੰਦੇ ਡਿਸਪਾਈਜ਼ ਦਾ ਫ੍ਰੀ ਲੰਚ। ਇਹਦਾ ਮਤਲਬ ਹੈ ਕਹਿੰਦੇ ਜਿਹੜਾ ਵੀ ਚੀਜ਼ ਤੁਹਾਨੂੰ ਫ੍ਰੀ ਆਫਰ ਹੁੰਦੀ ਹੈ, that is normally is very dangerous dangerous ਤੇ ਹੈ ਨਾ, ਤੇ ਤੁਹਾਨੂੰ ਉੱਤੇ ਤੁਹਾਨੂੰ ਮਾਈਂਡਫੁਲ ਹੋਣਾ ਚਾਹੀਦਾ, ਕੇਅਰਫੁਲ ਹੋਣਾ ਚਾਹੀਦਾ, ਕਿਉਂਕਿ normally it involves kind of hidden tricks, hidden obligation ਹੁੰਦੀ ਹੈ ਉਹਦੇ ਨਾਲ।
okay,
ਜੇ ਤੁਹਾਨੂੰ ਕੋਈ ਫ੍ਰੀ ਕਿਸੇ ਚੀਜ਼ ਤੇ ਬੁਲਾਉਂਦਾ ਜਾਂ ਉਹਦੀ ਕੋਈ ਇੰਟੈਂਸ਼ਨ ਕੁਛ ਨਾ ਕੁਛ ਹੋਰ ਹੁੰਦੀ ਹੈ, ਆਫਨ ਦੇਖਿਆ ਗਿਆ ਚੀਜ਼ਾਂ ਨਾ।
ਬਿਲਕੁਲ,
ਸੋ ਕਹਿੰਦੇ ਜਾਂ ਤਾਂ ਫਿਰ ਕੋਈ ਉਹਦੀ ਪ੍ਰੋਫੈਸ਼ਨਲ ਇੰਟੈਂਟ ਹੁੰਦੀ ਉਹਦੇ ਪਿੱਛੇ, ਤੇ ਜਾਂ ਫਿਰ ਕੋਈ ਤੁਹਾਨੂੰ ਸਾਈਕੋਲੋਜੀਕਲ ਵੀ ਬਰਡਨ ਤੁਹਾਡੇ ਦਿਲ ਤੇ ਬੋਝ ਜਿਹਾ ਰਹਿੰਦਾ ਵੀ ਜੇ ਕਿਸੇ ਨੇ ਤੁਹਾਡੇ ਵਾਸਤੇ ਫ੍ਰੀ ਕੁਛ ਕੀਤਾ, ਉਹ ਵੀ ਇੱਕ ਤਰ੍ਹਾਂ ਦਾ ਬਰਡਨ ਹੀ ਹੈ ਨਾ।
ਹਾਂਜੀ। I think ਇਹ ਰੈਸੀਪ੍ਰੋਕੇਸ਼ਨ ਰੂਲ ਹੀ ਹੈ ਜੀ, ਇਹ ਨਾ ਬਹੁਤ ਓਬਲੀਗੇਸ਼ਨ ਪਾ ਦਿੰਦਾ। ਅਮ ਜਿੱਦਾਂ ਨਾ ਆਪਣੇ ਇੰਡੀਆ ਨਹੀਂ ਹੁੰਦਾ, ਮੰਨ ਲਓ ਕਿਤੇ ਆਪਾਂ ਕੋਈ ਕਿਤੇ ਪਾਰਟੀ ਤੇ ਗਏ ਜਾਂ ਹਨਾ ਵੀ ਕਿਸੇ ਨੇ ਆਪਾਂ ਨੂੰ ਬਹੁਤ ਵਧੀਆ ਪਾਰਟੀ ਥਰੋ ਕਰਤੀ ਤੇ ਉਹ ਕਿਸੇ ਹੋਰ ਨੇ ਕੋਈ ਛੋਟੀ ਪਾਰਟੀ ਥਰੋ ਕਰਤੀ, ਹਨਾ, ਉਹ ਓਬਲੀਗੇਸ਼ਨ ਹੀ ਬਣ ਜਾਂਦੀ ਹੈ ਨਾ ਇੱਕ ਤਰ੍ਹਾਂ ਦੀ ਵੀ।
ਹੂੰ ਜੀ ਹੂੰ ਬਿਲਕੁਲ, ਔਰ ਆਪ I think it's better by paying you can avoid that you know the trap having too grateful, ਜਾਂ ਫਿਰ ਤੁਹਾਨੂੰ ਕਈ ਵਾਰ ਗਿਲਟ ਫੀਲ ਹੋ ਜਾਂਦੀ ਵੀ ਬੰਦੇ ਨੇ ਯਾਰ ਆਪਣੇ ਵਾਸਤੇ ਇੰਨਾ ਕੀਤਾ, ਆਪਾਂ ਤੋਂ ਤਾਂ ਕਦੇ ਕੁਝ ਕਰ ਨਹੀਂ ਹੋ ਪਾ ਰਿਹਾ, ਕਾਈਂਡ ਆਫ ਰਾਈਟ।
ਹਾਂਜੀ, ਯਾ ਯਾ
ਉਹ ਫੀਲਿੰਗ ਨੂੰ ਅਵੋਇਡ ਕਰੋ, you know saying no to ਕੋਈ ਵੀ ਫ੍ਰੀ ਵੀ ਤੁਹਾਨੂੰ ਮਿਲਦੀ ਹੈ। ਮੈਂ ਮੈਂ ਖੁਦ ਪਰਸਨਲ ਲੈਵਲ ਤੇ ਮੈਂ ਬੜਾ ਬੇਚੈਨ ਜਿਹਾ ਹੋ ਜਾਂਦਾ ਜਦੋਂ ਕੋਈ ਮੇਰੇ ਵਾਸਤੇ ਕੋਈ ਗਿਫਟ ਲੈ ਆਉਂਦਾ ਜਾਂ ਕੋਈ ਐਕਸਟਰਾ ਕੋਈ ਕਰਦਾ ਹੈ।
ਬਿਲਕੁਲ ਜੀ, ਮਤਲਬ ਯਾ ਓਕੇ,
ਮੈਨੂੰ I don't know how to respond to it ਵੀ, ਕਿਉਂਕਿ ਉਹ ਬੰਦੇ ਦੀ ਜੈਨੂਇਨਿਟੀ ਹੁੰਦੀ ਹੈ ਜਾਂ ਵਟਐਵਰ, ਤੇ ਮੈਨੂੰ ਹੁੰਦਾ ਵੀ ਇਹਨੇ ਮੇਰੇ ਵਾਸਤੇ ਹੀ ਕੀਤਾ ਜਾਂ ਕੋਈ ਮੇਰੇ ਵਾਸਤੇ ਬੁੱਕ ਵੀ ਲਿਆ ਤੇ ਇਹਦਾ ਮੈਂ ਅਹਿਸਾਨ ਮਤਲਬ ਕਿੱਦਾਂ ਉਹ ਉਹ ਦੇ ਨਹੀਂ ਪਾਉਂਦੇ ਤੁਸੀਂ, ਗ੍ਰੈਟੀਟਿਊਡ ਤੁਸੀਂ ਉਤਾਰ ਨਹੀਂ ਸਕਦੇ, right?
ਹਾਂਜੀ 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 ਹਾਂਜੀ
It's not about money and all, it's about ਬੰਦਾ ਸੋਚ ਕੇ ਤੁਹਾਡੇ ਵਾਸਤੇ ਕੁਝ ਟਾਈਮ ਲਾ ਕੇ ਕੋਈ ਚੀਜ਼ ਲੈ ਕੇ ਆਇਆ ਐਂਡ ਆਲ, ਤੇ ਮੈਨੂੰ ਨਾ ਬਰਡਨ ਫੀਲ ਹੋਣ ਲੱਗ ਜਾਂਦਾ ਕਿਤੇ ਨਾ ਕਿਤੇ।
ਯਾ ਹਾਂਜੀ, ਇਹ ਤਾਂ ਹੈ, ਬਿਲਕੁਲ ਫੀਲ ਹੁੰਦਾ ਜੀ।
ਤੇ ਤੋ ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ, ਮਨੋਵਿਗਿਆਨਿਕ ਜਿਹੜਾ ਕਹਿੰਦੇ ਆ ਬੋਝਲ ਹੁੰਦਾ ਹੀ ਆ ਉਹਦਾ।
ਹਾਂਜੀ, ਇਹ ਤਾਂ ਹੈ ਜੀ। ਮੇਰੇ ਕੋਲ ਇੱਕ ਇਸੇ ਦਾ ਹੀ ਐਗਜ਼ਾਮਪਲ ਹੈਗਾ ਕਿ ਮੰਨ ਲਓ ਆਪਾਂ ਕਿਸੇ ਬੈਸਟ ਯੂਨੀਵਰਸਿਟੀ ਜਾਂ ਸਕੂਲ ਜਾਂਦੇ ਹਾਂ ਜਾਂ ਕਿਤੇ ਆਪਾਂ ਕੋਚਿੰਗ ਲੈਂਦੇ ਹਾਂ, ਆਪਾਂ ਉੱਥੇ ਦੇਖ ਲਓ ਹਾਈਐਸਟ ਫੀਸ ਪੇ ਕਰਦੇ ਹਾਂ ਆਪਾਂ ਹਰ ਜਗ੍ਹਾ in order to get the superior product, ਹੈ ਨਾ।
ਜੀ ਯਾ
ਤੁਸੀਂ ਦੇਖ ਲਓ YouTube ਤੇ, ਤੁਸੀਂ ਮੰਨ ਲਓ ਜੇ ਕਿਤੇ ਕੋਈ ਚੀਜ਼ ਨਾ ਤੁਹਾਨੂੰ ਕੋਈ ਐਡ ਆ ਜੂਗੀ, ਮੋਸਟਲੀ ਕੋਈ ਕ੍ਰਿਪਟੋ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਤੁਹਾਨੂੰ ਇਦਾਂ ਹੀ ਸਾਊਂਡ ਕਰਾਉਂਦੇ ਆ ਕਿ ਹਾਂਜੀ ਜੁਆਇਨ ਕਰੋ ਤੇ ਕੱਲ੍ਹ ਹੀ ਪੈਸਾ ਕਮਾਓ।
ਹੂੰ
ਭਾਜੀ ਤੁਹਾਨੂੰ ਪਤਾ ਹੀ ਹੈ ਮੋਸਟਲੀ ਸਕੈਮ ਹੀ ਹੁੰਦੇ ਆ, ਹਨਾ, ਵੀ That's free lunch, ਹੈ ਨਾ, ਵੀ ਉਹ ਸਕੈਮ ਹੀ ਹੁੰਦਾ ਐਂਡ 'ਚ।
ਬਿਲਕੁਲ ਬਿਲਕੁਲ। ਜਦੋਂ ਕਹਿੰਦੇ ਨਾ ਫ੍ਰੀ ਲਿੰਕ ਤੇ ਕਲਿੱਕ ਕਰੋ, that's means ਉੱਥੇ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਯਾ
ਨੜਿੰਨਵੇਂ ਪਰਸੈਂਟ ਚਾਂਸਸ ਇਹੀ ਹੁੰਦੇ ਆ, ਰਾਈਟ?
ਹਾਂਜੀ
ਬਹੁਤ ਹੀ ਘੱਟ ਰੇਅਰ ਓਪਰਚੁਨਿਟੀ ਹੁੰਦੀ ਹੈ, ਮਤਲਬ ਓਪਰਚੁਨਿਟੀ ਵੀ ਨਹੀਂ ਕਹਿ ਸਕਦੇ, ਇਨਸੀਡੈਂਟ ਹੁੰਦਾ ਕੋਈ ਫ੍ਰੀ ਮਤਲਬ ਕੋਈ ਕਰ ਰਿਹਾ ਹੈ ਤੇ ਕੋਈ ਮਨ ਤੋਂ ਸੇਵਾ।
ਹਾਂਜੀ ਹਾਂਜੀ ਹਾਂਜੀ
Of course there are examples, but I don't know if you don't need it, ਮਤਲਬ if you are not really in a big need, ਤੇ ਬੰਦੇ ਨੂੰ ਨਹੀਂ ਫਸਣਾ ਚਾਹੀਦਾ ਇਦਾਂ ਦੇ ਟ੍ਰਿਕਸ ਵਿੱਚ ਨਾ।
ਹਾਂ ਹਾਂ ਨਹੀਂ ਹਾਂਜੀ, ਮਤਲਬ ਓਬਲੀਗੇਸ਼ਨ 'ਚ ਪੈਣਾ ਹੀ ਨਹੀਂ ਚਾਹੀਦਾ।
ਜਾਂ ਕਈ ਵਾਰ ਜਿੱਦਾਂ ਆਪਾਂ ਹੁਣ ਜਾਂਦੇ ਹਾਂ ਆਪਣੇ ਗੁਰਦੁਆਰਾ ਸਾਹਿਬ ਹਨਾ, ਤੇ ਆਪਾਂ ਨੂੰ ਪਤਾ ਹੈ ਆਪਣਾ ਲੰਗਰ ਦੀ ਪ੍ਰਥਾ ਹੈ, ਸਾਰਿਆਂ ਨੂੰ ਫ੍ਰੀ ਲੰਗਰ ਛਕਾਇਆ ਜਾਂਦਾ ਨਾਲ, ਤੇ ਲੈਟਸ ਸੇ ਆਪਾਂ ਇੱਕ ਵਾਰ ਗਏ, ਦੋ ਵਾਰ ਗਏ, ਤਿੰਨ ਵਾਰ ਆਪਾਂ ਲੰਗਰ ਛਕ ਕੇ ਆ ਗਏ। Some time you feel on your conscience we I am not doing ਸੇਵਾ, I am not doing enough or not contributing enough, ਹਨਾ।
ਵੀ ਮੈਂ ਲੱਗਦਾ ਨਾ ਹਾਂਜੀ ਵੀ ਬਿਨਾਂ ਸੇਵਾ ਕੀਤੇ ਆ ਗਿਆ ਮੈਂ, ਫੀਲ ਹੁੰਦਾ ਆਪਾਂ ਨੂੰ।
ਹਾਂ, ਆਪਾਂ ਖਾ ਕੇ ਆ ਗਏ ਹਾਂ, ਆਪਾਂ ਖਾ ਕੇ ਆ ਗਏ ਨਾਲ।
ਯਾ ਹਾਂਜੀ
ਸੋ I think ਇਸ ਤਰ੍ਹਾਂ ਦਾ ਰੂਲ ਹੈ ਨਾ, ਤੇ it's not only about ਵੀ ਲੋਕ ਤੁਹਾਨੂੰ ਟ੍ਰਿਕ ਚ ਕਰਦੇ ਆ, but it's also about your conscience.
ਹਾਂਜੀ Consciousness, ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ।
Yes.
ਆਪਣਾ ਜਿਹੜਾ ਮੇਜਰ ਲਾਅ ਹੈਗਾ, ਜਿਹੜਾ ਮੇਨ, ਉਹ ਹੈਗਾ ਜੀ law forty six, never appear too perfect.
ਹੂੰ
ਇਹ ਮਤਲਬ ਇਹ ਕਾਫੀ ਲੋਕਾਂ ਦੀ ਮਿਸਕਨਸੈਪਸ਼ਨ ਤੋੜਦਾ ਹੈ ਕਿ ਆਪਾਂ ਨੂੰ, ਵੈਸੇ ਮੈਨੂੰ ਵੀ ਇੱਦਾਂ ਹੀ ਲੱਗਦਾ ਕਿ ਪਰਫੈਕਟ ਅਪੀਅਰ ਕਰੋ, ਪਰ that comes with ਉਹ ਬਹੁਤ ਪ੍ਰੋਬਲਮਸ ਆਪਣੇ ਨਾਲ ਲੈ ਕੇ ਆਉਂਦੀ ਹੈ ਉਹ ਚੀਜ਼।
ਹੂੰ
ਤੁਹਾਡੇ ਤੋਂ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਜਦੋਂ ਕੋਈ ਗਲਤੀ ਕਰਦੇ ਹੋ ਨਾ ਕਦੇ ਵੀ ਤੁਹਾਡੀ ਕੰਪਨੀ 'ਚ, ਤੁਸੀਂ ਤੁਹਾਡਾ ਕਾਫੀ ਐਕਸਪੀਰੀਅੰਸ ਹੈ, ਜਦੋਂ ਵਧੀਆ ਪਰਫਾਰਮਿੰਗ EMPLOYEE ਗਲਤੀ ਕਰਦਾ ਨਾ, ਉਹਦੇ ਉੱਤੇ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ ਤੇ ਬੌਸ ਉਹਨੂੰ ਜ਼ਿਆਦਾ ਝਿੜਕਾਂ ਮਾਰਦਾ। ਜਿਹੜਾ ਲੇਜ਼ੀ ਬੰਦਾ ਹੁੰਦਾ ਉਹਨੂੰ ਇੰਨੀਆਂ ਝਿੜਕਾਂ ਨਹੀਂ ਪੈਂਦੀਆਂ।
ਬਿਲਕੁਲ ਸਹੀ ਐਗਜ਼ਾਮਪਲ ਹੈ ਤੁਹਾਡੀ।
ਹਾਂ ਹਾਂਜੀ
ਹਾਂ, ਇਹ ਇਹ ਉਹ ਪਹਿਲੇ ਵਾਲਾ ਰੂਲ ਜਿਹੜਾ ਨੈਵਰ ਆਊਟਸ਼ਾਈਨ ਦਾ ਮਾਸਟਰ ਵਾਲੀ, ਉਹਦੇ ਨਾਲ ਰਲਦਾ ਮਿਲਦਾ ਲਾਅ ਹੈਗਾ ਕਾਈਂਡ ਆਫ।
ਹਾਂਜੀ
ਇਹ ਥੋੜਾ ਜਨੈਰਿਕ ਹੈ ਵੀ if you are too perfect, ਫਿਰ ਉਹ ਗਲਤੀ ਕਰਨ ਚ ਲੋਕਾਂ ਨੂੰ ਬੜੀ ਨੋਟਿਸ ਕਰਦੇ ਹੈਗੇ ਨੇ।
ਹਾਂਜੀ ਇੱਕ ਉਹ ਵੀ ਗੱਲ ਹੈ ਜੀ। ਦੂਜੀ ਗੱਲ ਇਹ ਹੈ, ਲੋਕੀ ਤੁਹਾਡੇ ਰਾਹ 'ਚ ਵੀ ਬਹੁਤ ਪੰਗੇ ਕਰਦੇ ਆ। ਇਹ ਮੈਨੂੰ ਮੈਨੂੰ ਵੀ ਫੀਲ ਕਦੇ ਕਦੇ ਹੋਇਆ ਕਿਸੇ ਫੀਲਡ 'ਚ, ਮੈਂ ਕਦੇ ਸਪੋਰਟਸ ਵੀ ਖੇਡਦਾ ਸੀ ਜਾਂ ਮੈਂ ਕਿਤੇ ਪੜ੍ਹਦਾ ਵੀ ਸੀ ਜਾਂ ਹੈ ਨਾ ਜਾਂ ਜੋਬ 'ਤੇ ਵੀ।
ਹੂੰ ਹੂੰ
ਮਤਲਬ ਜਦੋਂ ਆਪਾਂ ਹੰਡਰਡ ਐਂਡ ਟੈਨ ਪਰਸੈਂਟ ਦੇ ਦੇਣ ਲੱਗ ਜਾਂਦੇ ਹਾਂ ਨਾ, ਤੁਹਾਡੇ ਨਾਲ ਦੇ EMPLOYEES ਉਹ ਤੁਹਾਡੀਆਂ ਲੱਤਾਂ ਖਿੱਚਦੇ ਆ। ਉਹ ਅਗਲਾ ਤੁਹਾਨੂੰ ਜਾਂ ਤਾਂ ਕਹਿ ਹੀ ਦਊਗਾ ਯਾਰ ਤੈਨੂੰ ਕੀ ਲੋੜ ਪਈ ਆ, ਤੂੰ ਆਪਦੀ ਵੇਜ ਜਿੰਨਾ ਕੰਮ ਕਰ, ਹੈ ਨਾ। ਜਾਂ ਉਹਨੇ ਕੀ ਕਰਨਾ, ਉਹਨੇ ਤੁਹਾਡੀ ਚੁਗਲੀ ਲਾ ਕੇ ਬੌਸ ਨੂੰ ਦੱਸ ਦੇਣੀ ਆ। ਹੀ is just feeling, ਉਹਨੂੰ ਐਂ ਲੱਗਦਾ ਕਿ ਕਿਤੇ ਵੀ ਬੌਸ ਇਹਨੂੰ ਨਾ ਗੁੱਡ ਸਮਝਣ ਲੱਗ ਜੇ ਵੀ ਮੈਂ ਇਹਨੂੰ ਉੱਥੇ ਤੱਕ ਹੀ ਰੱਖਾਂ ਖਿੱਚ ਕੇ। ਇਹ ਬੜਾ ਵੈਸੇ ਮੈਨੂੰ ਵਧੀਆ ਰੂਲ ਲੱਗਿਆ। ਐਗਜ਼ਾਮਪਲ ਇਹਦੀ ਇੱਕ ਹੈਗੀ ਆ ਜੀ, ਮਤਲਬ ਨਾ ਉਹ ਕਾਈਂਡ ਆਫ ਫੀਮੇਲਸ ਨਾਲ ਰਿਲੇਟ ਕਰਦੀ ਆ।
ਹੂੰ
ਜਿੱਦਾਂ ਨਾ ਇਹ ਬੜੀ ਕਾਮਨ ਹੈ, ਮੈਂ ਆਪਣੇ ਘਰਾਂ 'ਚ ਵੀ ਦੇਖੀ ਆ, ਕਿਸੇ ਦਾ ਵਿਆਹ ਹੁੰਦਾ, ਠੀਕ ਹੈ, ਕੁੜੀ ਜਦੋਂ ਕਿਸੇ ਦੇ ਆਪਦੇ ਸਹੁਰਿਆਂ ਦੇ ਘਰੇ ਆਉਂਦੀ ਹੈ, ਹਨਾ, ਤੁਹਾਨੂੰ ਨਾ ਸਾਰੇ ਆਪਣੇ ਗੁਣ ਜਾਂ ਕੋਈ ਵੀ ਛੱਤੀ ਗੁਣ ਕਹਿੰਦੇ ਨਹੀਂ, ਛੱਤੀ ਗੁਣ ਸੰਪੂਰਨ, ਉਹ ਤੁਹਾਨੂੰ ਸਾਰੇ ਸ਼ੋਅ ਨਹੀਂ ਕਰਨੇ ਚਾਹੀਦੇ।
ਹਾਂ
ਮੈਨੂੰ ਇਦਾਂ ਲੱਗਦਾ ਤੁਸੀਂ ਸਾਰੇ ਸ਼ੋਅ ਕਰ ਦਿੰਦੇ ਹੋ ਨਾ, ਤੁਹਾਡੀ ਘਰ ਦੇ ਪਤਾ ਨਹੀਂ ਛੋਟੇ ਛੋਟੇ ਮੈਂਬਰਸ ਦੇ ਵਿੱਚ ਜਾਂ ਕਿਤੇ ਨਾ ਕਿਤੇ ਜੈਲਸੀ ਕ੍ਰੀਏਟ ਹੋ ਜਾਂਦੀ ਹੈ।
ਜੀ
ਮੋਸਟਲੀ ਤੁਸੀਂ ਦੇਖਿਆ ਹੋਣਾ ਵਿਆਹ ਤੋਂ ਕੁਝ ਟਾਈਮ ਬਾਅਦ ਹੀ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਐਂਡ the thing ਉਹ ਹੁੰਦੀ ਕੀ ਹੈ, ਘਰ ਦੇ ਕਹਿੰਦੇ ਆ ਕਿ ਵੀ ਨਾ ਇਹ ਤਾਂ ਬਹੁਤ ਪੜ੍ਹੀ ਲਿਖੀ ਹੈ, ਇਹ ਤਾਂ ਸਿਰ ਚੜ੍ਹ ਗਈ, ਹਨਾ। ਮਤਲਬ ਗੱਲ ਹੁੰਦਾ ਕੁਝ ਵੀ ਨਹੀਂ, Actually she is more talented, ਹੈ ਨਾ, ਲਿਟਲ ਬਿਟ ਵੀ ਜੇ ਉਹ ਪੜ੍ਹ ਲਿਖ ਗਈ ਜਾਂ ਹਨਾ, ਉਹਦੀ ਗਲਤੀ ਨਹੀਂ ਹੈ ਇਹ, she is appearing perfect.
<laughs> ਬਿਲਕੁਲ। ਯਾ ਜੀ
ਉਹਦਾ ਮਤਲਬ ਇਹ ਬੁੱਕ ਐਕਚੁਅਲੀ ਇਹ ਕਹਿੰਦੀ ਹੈ ਕਿ ਤੁਸੀਂ ਕਿਤੇ ਨਾ ਕਿਤੇ ਨਾ ਛੋਟੀ ਮੋਟੀ ਗਲਤੀ ਕਰ ਦਿਓ, ਆਪਦੇ ਆਪ ਨੂੰ ਡਮ ਸ਼ੋ ਕਰੋ ਥੋੜ੍ਹਾ ਜਿਹਾ, ਆਪਣੇ ਮਾਰਕ ਤੋਂ ਥੋੜ੍ਹਾ ਥੱਲੇ ਰੱਖੋ ਆਪਦੇ ਆਪ ਨੂੰ, ਕਿਤੇ ਕਿਤੇ ਆਪਦੀਆਂ ਗਲਤੀਆਂ ਨੂੰ ਦਿਖਾਓ ਲੋਕਾਂ ਨੂੰ ਵੀ ਮੈਂ ਯਾਰ ਇੱਥੇ ਗਲਤ ਸੀ।
ਯਾ ਜਾਂ ਕਦੇ ਕਦੇ ਇਦਾਂ ਵੀ ਪਲੇ ਕਰਨਾ ਥੋੜਾ ਜਿਹਾ ਬੈਟਰ ਹੁੰਦਾ ਆ, specially if you are not living in by very intellectual people, ਹਨਾ, ਜੋ ਤੁਹਾਨੂੰ ਪ੍ਰੋਪਰ ਕੰਪਰੀਹੈਂਡ ਕਰਦੇ ਆ।
ਹਾਂਜੀ ਹਾਂਜੀ ਜੀ, ਮਤਲਬ ਤੁਸੀਂ ਨਾ ਰੇਡਾਰ ਤੋਂ ਥੱਲੇ ਰਹਿੰਦੇ ਹੋ ਜਦੋਂ ਤੁਸੀਂ ਜ਼ਿਆਦਾ। ਉਹ ਨਾ ਇੱਕ ਕੋਈ ਕਹਾਵਤ ਵੀ ਸੀਗੀ, ਕਹਿੰਦੇ ਜਿਹਦੇ ਜਿਹੜੇ ਬੂਟਿਆਂ ਦਾ ਸਿਰ ਜ਼ਿਆਦਾ ਉੱਚਾ ਹੁੰਦਾ ਉਹ ਪਹਿਲਾਂ ਵੱਢੇ ਜਾਂਦੇ ਆ।
ਬਿਲਕੁਲ, ਬਹੁਤ ਬਹੁਤ ਸਹੀ ਐਗਜ਼ਾਮਪਲ ਹੈ ਤੁਹਾਡੀ ਤੇ ਇਹ ਬਹੁਤ ਕਾਮਨ ਹੈ ਹੁੰਦਾ ਅੱਜ ਦੀ ਜ਼ਿੰਦਗੀ 'ਚ।
ਉਹ ਚੀਜ਼ ਹੈ ਇਹ, ਹਨਾ ਜੀ। ਹਾਂਜੀ
ਤੇ I think ਬਹੁਤ ਵਧੀਆ ਡਿਸਕਸ਼ਨ ਰਹੀ ਹਿੰਮਤ। ਹਾਂ, ਸਾਰੇ ਪੁਆਇੰਟਸ ਆਪਾਂ ਕਵਰ ਨਹੀਂ ਕੀਤੇ ਡੈਲੀਬਰੇਟਲੀ because to ਲੌਂਗ ਹੈ, forty eight laws, too many laws ਹੈ, ਬਟ ਸਾਰੇ ਬੁੱਕਸ ਹੀ ਬਹੁਤ ਵਧੀਆ ਹੈ ਪੜ੍ਹਨੇ ਵਾਸਤੇ, ਹੈ ਨਾ।
ਬਿਲਕੁਲ ਜੀ।
ਬਟ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਤੁਸੀਂ ਬਿਲਕੁਲ ਲਿਟਰਲੀ ਨਾ ਲਿਓ ਬਸ ਸਾਰੀਆਂ ਐਗਜ਼ਾਮਪਲਸ। ਕਈ ਐਗਜ਼ਾਮਪਲ ਸਿਚੁਏਸ਼ਨਲ ਬੇਸ ਤੇ ਸੈਟਲ ਜ਼ਿਆਦਾ ਹੁੰਦੀਆਂ, ਰਾਈਟ?
ਜੀ
ਸੋ ਹਰ ਟਾਈਮ ਆਪਣੀ ਜੱਜਮੈਂਟ ਨੂੰ ਜ਼ਰੂਰ ਐਕਸਰਸਾਈਜ਼ ਕਰਨਾ ਚਾਹੀਦਾ ਬੰਦੇ ਨੂੰ, ਹੈ ਨਾ।
ਹਾਂਜੀ
But there is plenty of value in this book. The more I was reading, I was more like you know getting smile on my face ਵੀ ਹਾਂ ਯਾਰ, ਇਹ ਰੀਅਲ ਲਾਈਫ 'ਚ ਹੁੰਦਾ ਹੈ, ਰਾਈਟ?
ਬਿਲਕੁਲ। ਮੈਂ ਐਕਚੁਅਲੀ ਮੈਂ ਕਾਫੀ ਲੋਕਾਂ ਨੂੰ ਰੈਕਮੈਂਡ ਕਰਦਾ। ਪਤਾ ਕੀ ਹੁੰਦਾ ਜੀ, ਮੈਂ ਨਾ ਇਹ ਚੀਜ਼ ਨੋਟ ਕੀਤੀ ਹੈ, ਹਰੇਕ ਪਰਸਨ ਨਾ ਜਦੋਂ ਉਹ ਬਚਪਨ 'ਚ ਹੁੰਦਾ, ਉਹ ਇੱਕ ਅਲੱਗ ਐਨਵਾਇਰਮੈਂਟ 'ਚ ਪਲਿਆ ਬੜਿਆ ਹੁੰਦਾ। ਮੈਂ ਬਹੁਤ ਲੋਕਾਂ ਨਾਲ ਗੱਲ ਕੀਤੀ ਹੈ, I was different and those people were different. ਉਹ ਮੈਨੂੰ ਇਸ ਤਰ੍ਹਾਂ ਦੀਆਂ ਸਟੋਰੀਆਂ ਦੱਸਦੇ ਆ ਕਿ ਯਾਰ ਮੈਂ ਨਾ ਆਪਣੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਆਪਣਾ ਪੇਰੈਂਟ ਬਣਾ ਕੇ ਪੇਰੈਂਟ ਟੀਚਰ ਮੀਟਿੰਗ ਤੇ ਲੈ ਜਾਂਦਾ ਸੀਗਾ। ਬੰਦਾ ਪਹਿਲਾਂ ਹੀ ਟ੍ਰੇਨਡ ਹੈ ਉਸ ਚੀਜ਼ ਤੇ, ਤੇ ਤੁਸੀਂ ਵੀਹ ਸਾਲ ਤੇ ਜਾਂ ਜੌਬ ਤੇ ਜਾ ਕੇ ਤੁਹਾਨੂੰ ਉਹ ਚੀਜ਼ ਸਿੱਖਣੀ ਪੈ ਰਹੀ ਹੈ।
ਹਾਂ ਹਾਂ
ਜੇ ਤੁਸੀਂ ਉਹਦੇ ਨਾਲ ਕੋਪ ਨਹੀਂ ਨਾ ਕਰ ਪਾਓਗੇ, ਉਹ ਬੰਦਾ ਤੁਹਾਨੂੰ ਡੈਫੀਨਿਟਲੀ ਬੀਟ ਕਰ ਜਾਊਗਾ ਕਿਸੇ ਵੀ job, because he is more cunning, right?
ਹੂੰ So coffee entertaining book ਹੈ overall. It's not like boring ਵੀ ਲਾਜ਼ ਹੈ ਸਮਥਿੰਗ, ਬਟ ਕਲੀਅਰ ਚ ਲਾਅ ਹੈਗੇ ਨੇ, ਮੋਸਟਲੀ ਬਹੁਤ ਰੈਲੇਵੈਂਟ ਆਪਣੀ ਡੇ ਟੂ ਡੇ ਲਾਈਫ ਦੇ ਨਾਲ।
ਹਾਂਜੀ ਹਾਂਜੀ,
ਮੈਂ ਤਾਂ ਰეკਮੈਂਡ ਕਰੂੰਗਾ, ਜਿਹਨੇ ਨਹੀਂ ਪੜ੍ਹੀ ਹੈਗੀ ਜ਼ਰੂਰ ਨਜ਼ਰ ਮਾਰਿਓ। ਕਾਫੀ ਪੁਰਾਣੀ ਬੁੱਕ ਹੈ ਬਟ ਬਹੁਤ ਐਂਟਰਟੇਨਿੰਗ ਬੁੱਕ ਹੈ। ਸੋ ਇਹ ਸੀ ਅੱਜ ਦੇ ਦਿਲ ਵਾਲੀ ਗੱਲ। ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਲੱਗਦਾ, ਪਲੀਜ਼ ਆਪਣਾ ਕਮੈਂਟ ਦੇ ਕੇ ਸਾਨੂੰ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ। ਤੇ ਅੱਜ ਲਈ ਇੰਨਾ ਹਿੰਮਤ, thank you so much. ਫਿਰ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ।
Thank you ਜੀ।
ਤੁਸੀਂ ਆਪਣਾ ਰੱਖਿਓ ਖਿਆਲ, ਰੱਬ ਰਾਖਾ।